ਆਪੇ ਸਿੱਟ ਲੂੰਗੀ, ਤੂੰ ਅੰਦਰ ਚੱਲ ਜਾ, ਜਾ ਕੇ ਆਟਾ ਗੁੰਨ, ਮੈਂ ਰੋਟੀ ਲਾਉਣੀ ਆ ਕੇ।
ਮੈਂ ਸਿੱਟ ਲੈਣੀ ਭਾਬੀ।
ਮੈਂ ਕਿਹਾ ਨਾ ਮਨਿੰਦਰ,
ਠੀਕ ਹੈ ਭਾਬੀ।
ਮੰਨੀ ਦੀ ਹੁੰਦੀ ਹੈ।
ਇਹਨੂੰ ਕੀ ਹੋ ਗਿਆ? ਚੁੱਪ ਕਰਕੇ ਹੀ ਲੰਘ ਗਈ। ਕੰਮਾ ਪੁੱਤ, ਉਰੇ ਆ ਇੱਕ ਮਿੰਟ।
ਹਾਂ ਹਾਂਜੀ ਭੂਆ ਜੀ।
ਬੈਠ। ਆ ਮਨਿੰਦਰ ਨੂੰ ਕੀ ਹੋ ਗਿਆ ਪੁੱਤ?
ਪਤਾ ਨਹੀਂ ਭੂਆ ਜੀ, ਮੈਂ ਤਾਂ ਆਪ ਪੁੱਛਿਆ ਸੀਗਾ, ਮੈਨੂੰ ਤਾਂ ਘਬਰਾਈ ਜੀ ਲੱਗੀ।
ਹਾਂ, ਮੇਰੇ ਕੋਲ ਤਾਂ ਚੰਗੀ ਭਲੀ ਉੱਠ ਕੇ ਗਈ ਹੈ ਇਹ।
ਹੋਰ ਉੱਥੇ ਜਾ ਕੇ ਜਿੱਦ ਕਰਨ ਲੱਗੀ, ਭਾਬੀ ਮੈਂ ਕੰਮ ਕਰਦੀ ਆ। ਪਤਾ ਨਹੀਂ ਕੀ ਹੋ ਗਿਆ, ਚੰਗੀ ਭਲੀ ਬਾਹਰ ਗਈ ਸੀ। ਮੈਨੂੰ ਲੱਗਦਾ ਨਾ ਕਿਸੇ ਨੇ ਕੁਝ ਕਹਿ ਨਾ ਦਿੱਤਾ ਹੋਵੇ ਭੂਆ ਜੀ।
ਬਾਹਰ ਗਈ ਸੀ?
ਹੋਰ ਕਹਿੰਦੀ ਭਾਬੀ ਕੂੜਾ ਮੈਂ ਸੱਟ ਕੇ ਆਉਣੀ ਆ, ਮੱਲੋ ਮੱਲੀ ਵੱਠਲ ਚੱਕ ਕੇ ਬਾਗੀ।
ਪੁੱਤ, ਇਹਨੂੰ ਬਾਹਰ ਨਾ ਤੋਰਿਆ ਕਰ।
ਭੂਆ ਜੀ, ਮੈਂ ਤਾਂ ਪਹਿਲਾਂ ਹੀ ਡਰੀ ਜਾਂਦੀ ਸੀ, ਉਧਰੋਂ ਮਨਿੰਦਰ ਦਾ ਬਾਈ ਲੜੂ ਮੇਰੇ ਨਾਲ, ਕਹੂਗਾ ਤੂੰ ਕੁੜੀ ਨੂੰ ਕਿਉਂ ਤੋਰਿਆ।
ਬਾਹਰ ਕਿਸੇ ਨੇ ਕੁਛ ਕਹਿ ਤਾਂ ਹੋਊਗਾ ਪੁੱਤ, ਨਹੀਂ ਹਟਦੀਆਂ ਤੀਵੀਆਂ।
ਮੈਂ ਪੁੱਛਿਆ ਭੂਆ ਜੀ, ਕਹਿੰਦੀ ਨਹੀਂ।
ਨਹੀਂ ਪੁੱਤ, ਦੱਸਿਆ ਵੀ ਨਹੀਂ ਜਾਂਦਾ ਹੁੰਦਾ। ਹਰ ਇੱਕ ਗੱਲ ਸੁਣ ਕੇ ਨਾ ਆਪਦੇ ਪਰਿਵਾਰ 'ਚ ਦੱਸੀ ਨਹੀਂ ਜਾਂਦੀ ਹੁੰਦੀ ਗੀ। ਇੰਨਾ ਇਹੋ ਜਿਹੀਆਂ ਗੱਲਾਂ ਦੇ ਗੁੱਸੇ ਵਾਲੇ ਵੱਧਦੇ ਆ ਫਿਰ ਤੇ। ਪਰ ਤੈਨੂੰ ਮੈਂ ਦੱਸਾਂ, ਕਹਿੰਦੇ ਹੁੰਦੇ ਆ ਨਾ, ਦਾਤੀ ਦੇ ਤਾਂ ਇੱਕ ਪਾਸੇ ਦੰਦੇ ਆ, ਲੋਕਾਂ ਦੇ ਦੋਨੇ ਪਾਸੇ ਆ। ਲੋਕ ਨਹੀਂ ਜਿਉਣ ਦਿੰਦੇ। ਜਿਹੜੀ ਬੁੜੀ ਰੰਡੀ ਹੋ ਜੇ ਨਾ, ਕਹਿੰਦੇ ਹੁੰਦੇ ਉਹ ਰੰਡ ਤਾਂ ਕੱਟ ਲੇ, ਪਰ ਲੋਕ ਨਹੀਂ ਕੱਟਣ ਦਿੰਦੇ। ਜਿਹੜੀ ਵਿਧਵਾ ਦੀ ਜ਼ਿੰਦਗੀ ਹੈ ਨਾ ਪੁੱਤ, ਉਹ ਬਹੁਤ ਔਖੀ ਹੁੰਦੀ ਹੈ।
ਨਾ ਨਾ ਭੂਆ ਜੀ, ਤੁਸੀਂ ਰੋਵੋ ਨਾ। ਲੋਕਾਂ ਦਾ ਕੀ ਆ, ਲੋਕ ਤਾਂ ਬਹੁਤ ਕੁਝ ਕਹਿਣਗੇ, ਅਸੀਂ ਤਾਂ ਨਹੀਂ ਤੁਹਾਨੂੰ ਕੁਝ ਕਹਿੰਦੇ ਨਾ। ਨਾਲੇ ਜਿਹੜੀਆਂ ਤੁਸੀਂ ਇਹ ਗੱਲਾਂ ਕਹਿ ਰਹੇ ਹੋ, ਮੈਂ ਨਹੀਂ ਚਾਹੁੰਦੀ ਵੀ ਸਾਰੀਆਂ ਮੇਰੀ ਨਣਦ ਭੁਗਤੇ। ਮੈਨੂੰ ਤਾਂ ਮੇਰੀ ਪਹਿਲਾਂ ਵਾਲੀ ਨਨਾਣ ਚਾਹੀਦੀ ਹੈਗੀ, ਹੱਸਦੀ ਖੇਡਦੀ ਟੋਕਾ ਟਕਾਈ ਕਰਦੀ। ਤੈਨੂੰ ਪਤਾ ਜਦੋਂ ਮੈਂ ਕੋਈ ਕੰਮ ਕਰਦੀ ਹੁੰਦੀ ਸੀ, ਕਹਿੰਦੀ ਸੀ ਭਾਬੀ ਤੂੰ ਤਾਂ ਵਧੀਆ ਨਹੀਂ ਕੀਤਾ, ਮੈਂ ਕਰਦੀ ਆ। ਮੈਨੂੰ ਬੜਾ ਚੰਗਾ ਲੱਗਦਾ ਸੀ, ਸਾਰਾ ਦਿਨ ਸਾਡਾ ਹੱਸਦੀਆਂ ਦਾ ਲੰਘ ਜਾਂਦਾ ਸੀਗਾ। ਹੁਣ ਹੁਣ ਜਦੋਂ ਉਹ ਖੂੰਜਿਆਂ 'ਚ ਬਹਿ ਬਹਿ ਰੋਂਦੀ ਹੈ ਨਾ, ਮੇਰਾ ਬਸ ਨਹੀਂ ਚੱਲਦਾ।
ਬਸ ਧੀ, ਅਸੀਂ ਕਿਹੜਾ ਸੌਖੇ ਆ? ਜਦੋਂ ਉਹਦਾ ਮੂੰਹ ਦੇਖਦੇ ਆ, ਸਾਡਾ ਵੀ ਕਾਲਜਾ ਫਟ ਜਾਂਦਾ ਹੈ। ਅਸੀਂ ਰੋਂਦੇ ਨਹੀਂ, ਉਹ ਤਾਂ ਚੱਲ ਖੂੰਜੇ 'ਚ ਬਹਿ ਬਹਿ ਰੋਂਦੀ ਹੈ। ਅਸੀਂ ਰਾਤ ਨੂੰ ਵੀ ਪਏ ਰੋਈ ਜਾਂਦੇ ਆ, ਸਾਨੂੰ ਨੀਂਦ ਨਹੀਂ ਆਉਂਦੀ।
ਭੂਆ ਜੀ, ਜੇ ਐ ਪਤਾ ਹੁੰਦਾ ਨਾ ਵੀ ਐ ਹੋ ਜਾਣਾ, ਆਪਾਂ ਤਾਂ ਮਨਿੰਦਰ ਨੂੰ ਮੰਗਦੇ ਹੀ ਨਾ।
ਮੈਂ ਤਾਂ ਆਪ ਕਹਿਣੀ ਆ, ਕਿਉਂ ਐਡੀ ਕਾਹਲ ਕਰੀ ਰੱਬ ਨੇ, ਐਡਾ ਡੰਡ ਲਾਉਣ ਦੇ ਮਾਰੇ ਨਹੀਂ ਐਡੀ ਛੇਤੀ।
ਸਾਰਾ ਕੁਝ ਇੰਨੀ ਕਾਹਲੀ ਕਾਹਲੀ ਹੋ ਗਿਆ, ਪਤਾ ਹੀ ਨਹੀਂ ਲੱਗਿਆ। ਆ ਦੇਖ ਲੈ, ਜਦੋਂ ਇਹਦਾ ਸਮਾਨ ਬਣਾਉਂਦੇ ਸੀਗੇ ਕਹਿ ਦਿੰਦੀ ਸੀ, ਭਾਬੀ ਤੂੰ ਆਪਦੀ ਪੇਟੀ ਵਾਲਾ ਸਮਾਨ ਮੇਰੀ ਪੇਟੀ 'ਚ ਧਰ ਦੀ, ਮੈਨੂੰ ਤਾਂ ਉਹ ਸੋਹਣਾ ਲੱਗਦਾਗਾ। ਫਿਰ ਕਹਿ ਦਿੰਦੀ, ਨਾ ਮੈਂ ਤਾਂ ਆਪੇ ਆ ਕੇ ਸਮਾਨ ਲੈ ਜਾਇਆ ਕਰੂੰਗੀ, ਮੇਰਾ ਸਮਾਨ ਬਣਾਉਣ ਨੂੰ ਰਹਿਣ ਹੀ ਦਵੋ। ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀ।
ਇਹਨੇ ਪੁੱਤ ਮੇਰੀਆਂ ਚੀਜ਼ਾਂ ਚੱਕੀਆਂ ਕਈ, ਮੈਨੂੰ ਕਹਿ ਦਿੰਦੀ ਭੂਆ ਜੀ ਆ ਵੀ ਮੈਂ ਲਿਜਾਊਂ, ਆ ਵੀ ਮੈਂ ਲਿਜਾਊਂ, ਪਰ ਮੈਂ ਬੇਭਾਗਣ ਨੇ ਆਪਦੀਆਂ ਸਾਰੀਆਂ ਚੀਜ਼ਾਂ ਨੂੰ ਜਿੰਦੇ ਲਾਤੇ। ਮੈਂ ਤੇਰੀ ਸੱਸ ਨੂੰ ਇਹੀ ਆਖਿਆ, ਮੇਰੇ ਵਾਲਾ ਕੁਛ ਨਾ ਹੋ ਜੇ, ਮੇਰੀ ਇੱਕ ਵੀ ਚੀਜ਼ ਨਾ ਦਈ ਇਹਨੂੰ।
ਭੂਆ ਜੀ, ਤੁਸੀਂ ਆਪਦੇ ਆਪ ਨੂੰ ਬੇਭਾਗਣ ਨਾ ਕਿਹਾ ਕਰੋ, ਜੋ ਕਿਸਮਤ 'ਚ ਲਿਖਿਆ ਨਾ ਉਹ ਹੋ ਕੇ ਰਹਿੰਦਾ। ਤੁਸੀਂ ਨਾ ਰੋਵੋ, ਆਪਾਂ ਨੇ ਤਾਂ ਰਲ ਕੇ ਮਨਿੰਦਰ ਨੂੰ ਸੰਭਾਲਣਾਗਾ। ਮੈਨੂੰ ਤਾਂ ਨਾ ਡਰ ਲੱਗਦਾਗਾ, ਮੈਨੂੰ ਤਾਂ ਜਦੋਂ ਕੱਲੀ ਬਹਿ ਜਾਂਦੀ ਹੈ ਉਦੋਂ ਵੀ ਸਨੀ ਕਹਿਣ ਲੱਗ ਜਾਂਦਾ, ਇਹਨੂੰ ਕੱਲੀ ਨੂੰ ਨਾ ਬੈਠਣ ਦੇ। ਜੇ ਮੈਂ ਉਹਦੇ ਸਾਰੀ ਦਿਹਾੜੀ ਸਿਰਹਾਣੇ ਬੈਠੀ ਰਹਿੰਦੀ ਆ, ਕਹਿ ਦਿੰਦੀ ਕੀ ਗੱਲ ਭਾਬੀ, ਤੈਨੂੰ ਵੀ ਮੇਰੇ ਤੇ ਭਰੋਸਾ ਨਹੀਂ? ਹੁਣ ਤਾਂ ਤੂੰ ਕਹਿ ਦਿੰਨੀ ਆ ਵੀ ਆਪਣਾ ਭੈਣਾਂ ਵਾਲਾ ਪਿਆਰ ਆ। ਮੈਂ ਕੀ ਕਰਾਂ, ਮੇਰੇ ਕੋਲ ਨਾ ਉਹਦੀ ਕਿਸੇ ਵੀ ਗੱਲ ਦਾ ਜਵਾਬ ਨਹੀਂ ਹੁੰਦਾ।
ਕੋਈ ਨਹੀਂ ਪੁੱਤ, ਸ਼ਾਬਾਸ਼ ਏ ਤੇਰੇ ਜਿਹੜੀ ਉਹਨੂੰ ਭੈਣਾਂ ਵਾਂਗੂ ਰੱਖਦੀ ਐ। ਹਜੇ ਤਾਂ ਅਸੀਂ ਆਹ ਰੱਬ ਦਾ ਸ਼ੁਕਰ ਕਰਦੇ ਆਂ ਵੀ ਜਿਹੜੀ ਸਾਨੂੰ ਨੂੰਹ ਐਡੀ ਚੰਗੀ ਦਿੱਤੀ ਹੈ ਪਰਮਾਤਮਾ ਨੇ।
ਨਹੀਂ ਨਹੀਂ ਭੂਆ ਜੀ, ਇਹ ਤਾਂ ਮੇਰੇ ਕੋਈ ਚੰਗੇ ਕਰਮ ਕੀਤੇ ਹੋਣਗੇ, ਮੈਨੂੰ ਭੈਣਾਂ ਵਰਗੇ ਨਨਾਣ, ਮਾਂ ਬਾਪ ਵੀ ਮਾਂ ਬਾਪ ਵਾਂਗੂ ਪਿਆਰ ਕਰਨ ਵਾਲਾ ਦਿੱਤਾ। ਤੇ ਤੁਸੀਂ ਤੁਸੀਂ ਤਾਂ ਮੈਨੂੰ ਮਾਂ ਨਾਲੋਂ ਵੀ ਵੱਧ ਕੇ ਪਿਆਰ ਕਰਦੇ ਹੋ। ਮੈਨੂੰ ਤਾਂ ਕਦੇ ਮਹਿਸੂਸ ਹੀ ਨਹੀਂ ਹੋਇਆ ਇਸ ਘਰ 'ਚ ਆ ਕੇ ਕਿ ਮੈਂ ਵਿਆਹ ਕੇ ਹੋਰ ਘਰੇ ਆ ਗਈ ਹਾਂ।
ਪੁੱਤ ਤੈਨੂੰ ਨਹੀਂ ਮਹਿਸੂਸ ਹੋਇਆ, ਸਾਨੂੰ ਹੁੰਦਾ ਨਾ। ਮੈਂ ਪਤਾ ਕੀ ਸੋਚਦੀ ਹਾਂ, ਮੈਂ ਇਹੀ ਸੋਚਦੀ ਹਾਂ ਵੀ ਪਰਮਾਤਮਾ ਤੂੰ ਸਾਡੇ ਭਤੀਜੇ ਨੂੰ ਤੇ ਭਤੀਜੀ ਨੂੰ ਉਹਨੂੰ ਸਾਨੂੰ ਦੋ ਭੂਆ ਭਤੀਜੀ ਨੂੰ ਰੋਟੀਆਂ ਲਾਤੀਆਂ ਇੱਥੇ ਇਹਨਾਂ ਵਾਸਤੇ।
ਨਾ ਨਾ ਭੂਆ ਜੀ ਨਾ, ਇਹ ਗੱਲ ਨਹੀਂ ਕਹਿਣੀ ਹੈਗੀ ਗੀ। ਮੈਂ ਤਾਂ ਕਹਿੰਦੀ ਆ ਜਿਵੇਂ ਵੀ ਆ ਆਪਾਂ ਖੁਸ਼ ਰਹੀਏ, ਬਸ ਆਹ ਵਕਤ ਚੋਂ ਰੱਬ ਲੰਘਾ ਦੇ, ਫਿਰ ਨਾ ਰਾਜੀ ਖੁਸ਼ੀ ਮਨਿੰਦਰ ਦਾ ਵਿਆਹ ਕਰ ਦਾਂਗੇ, ਬਸ ਆਹ ਵਕਤ ਟੱਪ ਜੇ ਆਪਣਾ।
ਕੋਈ ਨਹੀਂ ਪੁੱਤ, ਹੈਗਾ ਰੱਬ ਆਪਣੇ ਨਾਲ। ਜਾਂ ਦੇਖ ਉਹਨੂੰ ਕਿੱਥੇ ਰੋਈ ਨਾ ਜਾਂਦੀ ਹੋਵੇ ਅੰਦਰ ਬੈਠੀ।
ਮੈਂ ਦੇਖਦੀ ਆ ਭੂਆ ਜੀ।
ਕੀ ਕਰੀਏ ਪੁੱਤ, ਸਾਨੂੰ ਤਾਂ ਤੁਹਾਡੇ ਅੱਗੇ ਹੱਸਣਾ ਪੈਂਦਾ ਭੂਆ ਭਤੀਜੀ ਨੂੰ, ਪਰ ਸਾਡੇ ਢਿੱਡ 'ਚ ਦੁੱਖ ਬਹੁਤ ਹੈ, ਅਸੀਂ ਕੁਛ ਕਹਿ ਨਹੀਂ ਸਕਦੀਆਂ ਬੋਲ ਕੇ। ਕਿਉਂ ਰੱਬ ਨੇ ਸਾਡਾ ਇੱਕੋ ਜਿਹਾ ਲਿਖਤਾ ਦੋਨਾਂ ਦਾ।
ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਕਿੱਕਰ ਸਿੰਘ ਉਰਫ ਵਿਰਾਟ ਮਹਿਲ। ਤੁਸੀਂ ਮੇਰਾ ਨਾਟਕ ਦੇਖ ਰਹੇ ਹੋ ਮੁਕਲਾਵਾ। ਮੁਕਲਾਵੇ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਪਿਛਲੇ ਐਪੀਸੋਡ 'ਚ ਸਾਨੂੰ ਦੋ ਐਪੀਸੋਡਾਂ 'ਚ, ਤਿੰਨ ਐਪੀਸੋਡਾਂ ਦੇ ਵਿੱਚ ਜਿਹੜਾ ਇਹ ਮਦਰ ਦਾ ਕਿਰਦਾਰ ਨਹੀਂ ਦੇਖ ਰਹੇ, ਮਨਿੰਦਰ ਦੇ ਮਦਰ ਦਾ ਕਿਰਦਾਰ ਜਿਹੜੇ ਕਿ ਮੈਡਮ ਕੁਲਦੀਪ ਸੰਧੂ ਜੀ ਨਿਭਾ ਰਹੇ ਸੀ, ਪਰ ਕੁਝ ਕਾਰਨਾਂ ਕਰਕੇ ਉਹਨਾਂ ਦਾ ਪਹਿਲਾਂ ਕੋਈ ਕੰਮ ਫੜਿਆ ਹੋਇਆ ਸੀ, ਉਹ ਵੀ ਸੇਮ ਦਿਨਾਂ ਦੇ ਵਿੱਚ ਹੀ ਆ ਗਿਆ, ਇਸ ਕਰਕੇ ਉਹ ਆ ਨਹੀਂ ਪਾਏ ਤੇ ਸਾਡੀ ਵੀ ਮਜਬੂਰੀ ਸੀ ਕਿ ਅਸੀਂ ਰੋਕ ਨਹੀਂ ਸਕੇ ਸੀ ਉਸ ਕਿਰਦਾਰ ਨੂੰ। ਤਾਂ ਉਹ ਕਿਰਦਾਰ ਅੱਜ ਤੋਂ ਬਾਅਦ ਜਿਹੜਾ ਹੈ ਉਹ ਸਾਡੇ ਮੈਡਮ ਸੋਹਣੀ ਜੀ ਇਹ ਨਿਭਾਇਆ ਕਰਨਗੇ ਤੇ ਮਦਰ ਦਾ ਕਿਰਦਾਰ ਆ ਜਿਹੜਾ ਉਹ ਮਨਿੰਦਰ ਦੀ ਮਦਰ ਦਾ। ਤਾਂ ਤੁਸੀਂ ਜਿਵੇਂ ਕੁਲਦੀਪ ਸੰਧੂ ਮੈਡਮ ਨੂੰ ਪਿਆਰ ਦਿੰਦੇ ਸੀ, ਉਹਨਾਂ ਨੂੰ ਉਹ ਕਰਦੇ ਸੀ, ਉਸੇ ਤਰੀਕੇ ਦੇ ਨਾਲ ਮੈਨੂੰ ਪਤਾ ਤੁਸੀਂ ਇਹਨਾਂ ਨੂੰ ਵੀ ਮੋਹ ਪਿਆਰ ਦਿਓਗੇ। ਤੁਹਾਡੇ ਪਿਆਰ ਦੀ ਬਹੁਤ ਜ਼ਿਆਦਾ ਜ਼ਰੂਰਤ ਤੇ ਆਸ ਹੈ ਸਾਨੂੰ। ਧੰਨਵਾਦ।
ਕੰਮੋ ਪੁੱਤ, ਪੁੱਤ ਪਾਣੀ ਲੈ ਕੇ ਆਈ ਮੈਨੂੰ। ਬਹਿ ਜਾ ਬੀਬੀ ਨਾਲ ਦੇ।
ਆ ਗਈ ਭਾਬੀ?
ਹਾਂ ਹਾਂ ਆ ਗਈ।
ਹੋਰ ਠੀਕ ਸੀ ਸਾਰੇ?
ਹਾਂ ਠੀਕ ਸੀਗੇ, ਬਸ ਠੀਕ ਹੈ ਸੀਗੇ।
ਅੱਛਾ, ਪਾਣੀ ਲਿਆ ਦੇ ਭਾਈ ਤੇਰੀ ਮਾਂ ਨੂੰ।
ਮੱਥਾ ਟੇਕਦੇ ਅੰਮੀ।
ਜਿਉਂਦੀ ਰਹਤੀ ਏ।
ਠੀਕ ਠਾਕ ਮੁੜੇ ਮੰਮੀ ਤੁਸੀਂ?
ਹਾਂ ਹਾਂ ਪੁੱਤ ਠੀਕ ਆ ਗਈ।
ਦਵਾਈ ਤੂੰ ਘਰੇ ਭੁੱਲ ਗਈ।
ਬਸ ਕੋਈ ਨਾ ਪੁੱਤ, ਚੱਲ ਮੈਂ ਕਿਹਾ ਇੱਕ ਦਿਨ ਹੁਣ ਤੜਕੇ ਦੇਣ ਨਾ, ਬਸ ਕਾਲਜੀ ਚ ਬਾਗੀ ਮੈਂ ਤਾਂ।
ਹੋਰ ਦੱਸ, ਉਹਨਾਂ ਦਾ ਕੀ ਹਾਲ ਹੈ ਤੇਰੀ ਭੂਆ ਕਾ?
ਬਸ ਹਾਲ ਕੀ ਹੋਣਾ ਬੀਬੀ, ਤੈਨੂੰ ਪਤਾ ਹੀ ਹੈ, ਫੁੱਫੜ ਮੁੱਕਿਆ ਗਾ, ਕੁੜੀਆਂ ਬਿਲਕਦੀਆਂ ਤੀਆਂ, ਰੋਂਦੀਆਂ ਤੀਆਂ। ਮੈਥੋਂ ਤਾਂ ਉਹਨਾਂ ਦਾ ਦੁੱਖ ਦੇਖਿਆ ਨਹੀਂ ਗਿਆ, ਸੌਂਕਾਂ ਦੀ ਆਪਦਾ ਦੁੱਖ ਮੂਹਰੇ ਆ ਗਿਆ।
ਆਪਦੇ ਦੁੱਖ ਨੇ ਤਾਂ ਆਉਣਾ ਹੀ ਆ ਮੂਹਰੇ, ਫਿਰ ਕੀ ਦੋਸ ਆ, ਕਹਿੰਦੇ ਤਾਂ ਹੁੰਦੇ, ਤਾਂ ਹੀ ਤਾਂ ਔਖ 'ਚ ਜਾਣ ਨੂੰ ਜੀ ਨਹੀਂ ਕਰਦਾ ਜਿਹਨੂੰ ਆਪ ਨੂੰ ਲੱਗੀ ਹੈ।
ਕਹਾ ਕਿ ਇੱਕ ਮਜਬੂਰੀ ਨੂੰ ਜਾਣਾ ਪੈਂਦਾ ਗਾ, ਜਾਣ ਨੂੰ ਜੀ ਤਾਂ ਨਹੀਂ ਕਰਦਾ ਹੈਗਾ। ਉਹ ਚਾਚੇ ਦੇ ਮੁੰਡਿਆਂ ਨੇ ਬੁਲਾਇਆ ਸੀ, ਭਾਈ ਤੂੰ ਆ ਕੇ ਜਾਈਂ।
ਹਾਂ
ਮੈਂ ਆਖਿਆ ਚੱਲ ਪਤਾ ਲਿਆ ਮੈਂ, ਢਿੱਲਾ ਜਿਹਾ ਹੋ ਗਿਆ ਤੀ ਪਿੱਛੇ ਜੇ। ਮੈਂ ਕਿਹਾ ਜਾ ਕੇ ਪੁੱਛਿਆ ਮੈਂ ਉਹਨਾਂ ਨੂੰ, ਐਂ ਕਹਿਣਗੇ ਵੀ ਜਿਹਦਾ ਸਕਾ ਭਰਾ ਆਉਂਦਾ ਫੇਰ ਕਿਹੜਾ ਆਉਂਦੀ ਨਾ।
ਠੀਕ ਹੈ ਹੁਣ?
ਹਾਂ ਹੁਣ ਤਾਂ ਠੀਕ ਹੈਗਾ, ਪਰ ਉਧਰ ਤਾਂ ਚਲੋ ਠੀਕ ਆ, ਜਦੋਂ ਘਰ ਕਣੀ ਜਾ ਕੇ ਦੇਖਦੀ ਹਾਂ, ਜਿੰਦੇ ਲੱਗੇ ਦੇਖਦੀ ਹਾਂ, ਮਨ ਬਾਹਲਾ ਦੁਖੀ ਹੁੰਦਾ ਹੈਗਾ।
ਕੋਈ ਨਹੀਂ, ਐਵੇਂ ਮਨ ਹੌਲਾ ਨਾ ਕਰ।
ਚੁੱਪ ਕਰ ਮੰਮੀ।
ਔਖਿਆਂ ਨੂੰ ਨਾ ਰੱਬ ਔਖ ਹੀ ਦਿੰਦਾ ਹੁੰਦਾ। ਤੈਨੂੰ ਤਾਂ ਚਾਰ ਚਫੇਰੇ ਭੁੰਨਤੀ, ਪੇਕਿਆਂ ਕੰਨੂੰੋਂ ਤੈਨੂੰ ਭੁੰਨਤੀ, ਮੇਰੇ ਕੰਨੂੰੋਂ ਤੈਨੂੰ ਭੁੰਨਤੀ, ਆਹ ਰਹਿੰਦੀ ਖੁੰਦੀ ਤੇਰੀ ਧੀ ਕੰਨੂੰੋਂ ਭੁੰਨਤੀ
ਕੀ
ਚੱਲ ਮਾਂ
ਤੈਨੂੰ।
ਕਰਾਂ, ਰੱਬ ਬਾਅਦ ਪੈ ਗਿਆ ਪੁੱਤ ਮੇਰੇ ਤੋਂ।
ਚੁੱਪ ਕਰ,
ਹਾਂ, ਬਸ ਚੁੱਪ ਕਰ, ਰੋ ਨਾ, ਚੁੱਪ ਕਰ ਜਾ।
ਮਾਂ ਚੁੱਪ ਕਰ, ਹਾਊ ਕਲਾਬ ਚ ਤਾਂ ਤੂੰ ਆਈ ਐ। ਮੇਰੀ ਗੱਲ ਸੁਣ, ਚੁੱਪ ਕਰ ਜਾ। ਜੇ ਮਨਿੰਦਰ ਨੇ ਦੇਖ ਲਿਆ ਨਾ, ਉਹਨੇ ਉਹੀ ਰੋਣ ਲੱਗ ਜਾਣਾ। ਚੁੱਪ ਕਰ। ਉਹ ਹਾਂ, ਠੀਕ ਹੈਗੀ, ਵਧੀਆ।
ਠੀਕ ਆ ਪੁੱਤ ਉਹ? ਅੱਛਾ,
ਜਾ ਤੂੰ ਚਾਹ ਦੀ ਘੁੱਟ ਬਣਾ ਕੇ ਲਿਆ ਦੇ ਤੇਰੀ ਮਾਂ ਨੂੰ, ਨਾਲੇ ਉਹ ਮਨਿੰਦਰ ਕਿੱਥੇ ਆ, ਉਹਨੂੰ ਕਹਿ ਦੇ ਆਖ ਮਾਂ ਆ ਗਈ।
ਹਾਂ ਮੈਂ ਕਹਿੰਦੀ ਆ।
ਹਾਂ, ਭੇਜ ਦੇ ਇਹਦੇ ਕੋਲੇ ਉਹਨੂੰ।
ਭੇਜ ਦੇ ਪੁੱਤ ਮੇਰੇ ਕੋਲੇ ਉਹਨੂੰ। ਮੈਨੂੰ ਤਾਂ ਉੱਥੇ ਜਾ ਕੇ ਬੀਬੀ ਉਹਦੀ ਫਿਕਰ ਹੋਈ ਗਈ, ਪਤਾ ਨਹੀਂ ਮਗਰੋਂ ਕਿਵੇਂ ਹੋਊਗੀ, ਵੀ ਠੀਕ ਠਾਕ ਵੀ ਹੋਊਗੀ।
ਠੀਕ ਤਾਂ ਆਪੇ ਹੀ ਕਰ ਦਿੰਦਾ ਰੱਬ, ਠੀਕ ਹੋ ਕੇ ਟਾਈਮ ਟੱਪੂਗਾ ਕੋਈ। ਹੁਣ ਜੇ ਆਪਾਂ ਸਾਰਾ ਦਿਨ ਮਰੂ ਮਰੂ ਕਰਾਂਗੇ ਤਾਂ ਆਪਣਾ ਦਿਨ ਨਹੀਂ ਲੰਘਣਾ ਇੱਕ ਵੀ।
ਇਹ ਤਾਂ ਗੱਲ ਹੈਗੀ ਆ ਬੀਬੀ, ਆ ਧੀ ਕਣੀ ਦੇਖ ਕੇ ਨਾ ਬਸ ਮਨ ਕੈੜਾ ਕਰਨਾ ਪੈਂਦਾ ਗਾ ਵੀ ਜੇ ਆਪ ਮਰੂ ਮਰੂ ਕਰੂੰਗੀ ਉਹ ਤਾਂ ਜਵਾਕੜੀ ਉਦੋਂ ਵੀ ਦਿਲ ਡੇਗ ਜੂਗੀ। ਬਸ ਟਾਈਮ ਕੱਢੀ ਜਾਂਦੇ ਆਪਾਂ ਤਾਂ।
ਆਏਂ ਤਾਂ ਅਸੀਂ ਉਹਦਾ ਬਥੇਰਾ ਦਿਲ ਧਰਾਇਆ ਤੇ ਪਰ ਫੇਰ ਵੀ ਤੈਨੂੰ ਪਤਾ ਮਾਵਾਂ ਧੀਆਂ ਦਾ ਆ ਕਹਿੰਦੇ ਹੁੰਦੇ ਪਿਆਰ ਹੀ ਇਹੋ ਜਿਹਾ ਹੁੰਦਾ ਹੈਗਾ। ਕੱਲ ਵੀ ਉਹਨੇ ਤੈਨੂੰ ਡੀਕਿਆ, ਅੱਜ ਵੀ ਤੜਕੇ ਦੀ ਨੇ ਕੋਈ ਦਸ ਵਾਰੀ ਪੁੱਛ ਲਿਆ ਕਦੋਂ ਆਊਗੀ ਮਾਂ, ਕਦੋਂ ਆਊਗੀ ਮਾਂ। ਤੇਰੇ ਬਿਨਾਂ ਜੀ ਵੀ ਨਹੀਂ ਲਾਉਂਦੀ।
ਫਿਰ ਕਰਦੀ ਵੀ ਕੀ ਬੀਬੀ, ਹੁਣ ਜਾਣਾ ਤਾਂ ਭੋਗ ਤੇ ਤੀ, ਉੱਥੇ ਤਾਂ ਹੁਣ ਨਾਲ ਜਾ ਵੀ ਨਹੀਂ ਸਕਦੀ ਹੈਗੀ। ਇੱਕ ਉਧਰ ਪਿੰਡ ਜਾਣਾ ਤੀ, ਮਹਾ ਰਾਤ ਲੱਗੂਗੀ, ਉੱਥੇ ਕੀ ਕਰੂਗੀ ਜਵਾਖੜੀ? ਸਭ ਕਹਿੰਦੀ ਮੈਂ ਤਾਂ ਔਖੀ ਹੈਗੀ ਆ, ਮੈਨੂੰ ਦੇਖ ਕੇ ਉਦੋਂ ਵੀ ਜ਼ਿਆਦਾ ਔਖੀ ਇਹ ਹੋਊਗੀ ਫਿਰ।
ਹਾਂ ਆਉਂਦੀ ਲੈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ ਮੇਰਾ ਪੁੱਤ?
ਕਿਵੇਂ ਆ? ਹਾਂ, ਮੈਂ ਤਾਂ ਠੀਕ ਆ, ਤੁਸੀਂ ਠੀਕ ਹੋ ਮੰਮੀ?
ਹਾਂ ਹਾਂ ਪੁੱਤ ਠੀਕ ਆਂਗੀ। ਹੋਰ ਰੋਟੀ ਖਾ ਲਈ ਸੀ ਸਵੇਰੇ?
ਹਾਂ, ਮੈਂ ਰੋਟੀ ਖਾ ਲਈ ਸੀ ਮੰਮੀ। ਤੁਸੀਂ ਬਾਲਾ ਹੀ ਕਵੇਲਾ ਕਰਤਾ ਹੈ ਆ, ਦੁਪਹਿਰ ਕਰਤੀ ਹੈ, ਸਵੇਰੇ ਕਿਉਂ ਨਹੀਂ ਆਏ?
ਪੁੱਤ ਹੌਲੀ ਹੌਲੀ ਉਹ ਤੇਰੇ ਮਾਮੇ ਕਣੀ ਵਗ ਜੀ ਕੁੜੀਏ, ਵਗ ਜੀ ਕੁੜੀਏ, ਬਸ ਆਹ ਟਾਈਮ ਲਿਆ ਤਾ ਪੁੱਤ। ਦੇਖ ਲੈ, ਮੈਂ ਆਖਿਆ ਟਾਈਮ ਨਾਲ ਪਹੁੰਚ ਜਾ, ਮਹਾ ਕਰੇ ਮਨਿੰਦਰ ਯਾਦ ਕਰਦੀ ਹੋਵੇ।
ਹੋਰ ਮੰਮੀ, ਤੂੰ ਨਾ ਜਾਇਆ ਨਾ ਕਰ ਕਿਤੇ, ਮੇਰਾ ਨਾ ਤੇਰੇ ਬਿਨਾਂ ਜੀ ਨਹੀਂ ਲੱਗਦਾ ਮੰਮੀ, ਮੈਨੂੰ ਨਾਲ ਲੈ ਜਾ ਕਰ।
ਪੁੱਤ ਮੈਂ ਨਾਲ ਹੁਣ ਭੋਗ ਤੇ ਗਈ ਸੀ, ਉੱਥੇ ਮੈਂ ਤੈਨੂੰ ਕਿੱਥੇ ਲੈ ਕੇ ਜਾਂਦੀ? ਪਰ ਨਾਲੇ ਮੈਂ ਤਾਂ ਤੈਨੂੰ ਆਪੇ ਨਹੀਂ ਛੱਡ ਕੇ ਜਾਂਦੀ ਹੁੰਦੀ। ਮੇਰੇ ਸੋਹਣੇ ਪੁੱਤ ਦਾ ਮੈਨੂੰ ਪਤਾ ਨਾ ਵੀ ਮੇਰੇ ਬਿਨਾਂ ਜੀ ਨਹੀਂ ਲੱਗਣਾ ਹੈਗਾ, ਹਨਾ?
ਹਾਂ ਮੰਮੀ, ਤੇ ਤੂੰ ਠੀਕ ਹੈ ਮੰਮੀ?
ਹਾਂ ਹਾਂ ਪੁੱਤ ਮੈਂ ਠੀਕ ਆਂਗੀ।
ਹਮ, ਭਾਬੀ ਦੱਸਦੀ ਦਵਾਈਆਂ ਵੀ ਘਰੇ ਭੁੱਲ ਗਈ, ਮੈਨੂੰ ਤਾਂ ਨਾ ਫਿਕਰ ਹੀ ਹੋਈ ਗਈ ਮੰਮੀ ਵੀ ਪਤਾ ਨਹੀਂ ਦਵਾਈ ਬਿਨਾਂ ਠੀਕ ਹੋਊਗੀ ਕਿ ਨਾ।
ਕੁਛ ਨਹੀਂ ਹੁੰਦਾ ਜੇ ਇੱਕ ਦਿਨ ਨਹੀਂ ਲੈਤੀ ਆਈ ਨਹੀਂ ਮੈਂ ਤੇ ਮਰਦੀ ਹੈਗੀ।
ਮਾਂ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ ਤੂੰ ਮਰਨ ਮਰਾਉਣ ਵਾਲੀਆਂ।
ਕੋਈ ਨਾ ਕੋਈ ਨਾ ਪੁੱਤ, ਤੂੰ ਐਡੀ ਟੈਨਸ਼ਨ ਨਾ ਕਰ, ਠੀਕ ਹੈ? ਫਿਰ ਕੀ ਹੋ ਗਿਆ ਜੇ ਇੱਕ ਦਿਨ ਨਹੀਂ ਲੈਤੀ, ਆ ਹੁਣ ਲੈ ਲੂੰਗੀ ਮੈਂ ਤਾਂ ਦਵਾਈ।
ਹਾਂ, ਤੇ ਠੀਕ ਸੀ ਮਾਮਾ?
ਹਾਂ ਹਾਂ ਪੁੱਤ ਵਧੀਆ ਠੀਕ ਸੀਗਾ, ਵਧੀਆ ਠੀਕ ਸੀਗਾ।
ਅੱਛਾ, ਚਲੋ ਵਧੀਆ, ਮਾਮੀ ਵੀ ਵਧੀਆ ਸੀ?
ਹਾਂ ਹਾਂ ਵਧੀਆ ਪੁੱਤ, ਤੇਰੀ ਮਾਮੀ ਵਧੀਆ, ਸਾਰੇ ਜਾਣੇ ਠੀਕ ਸੀਗੇ ਉੱਥੇ।
ਚੱਲ ਸ਼ੁਕਰ ਆ ਠੀਕ ਆ, ਨਹੀਂ ਤਾਂ ਮਾਮਾ ਬਾਹਲਾ ਬਿਮਾਰ ਹੋ ਗਿਆ ਸੀਗਾ ਹਨਾ।
ਹਾਂ ਹਾਂ ਪੁੱਤ, ਹੋਰ ਉਹਦੇ ਬਿਮਾਰ ਕਰਕੇ ਹੀ ਜਾਣਾ ਪੈ ਗਿਆ ਜਾਣ ਚੱਕ, ਨਹੀਂ ਮੈਂ ਕਿੱਥੋਂ ਜਾਂਦੀ ਸੀ। ਦੇਖ ਘਰ ਦੇ ਕੰਮਾਂ ਚੋਂ ਨਿਕਲ ਹੀ ਨਹੀਂ ਜਾਂਦਾ ਹੈਗਾ।
ਹੋਰ ਉਧਰੋਂ ਤੂੰ ਵਗ ਗਈ, ਉਦੋਂ ਦਾ ਸਵੇਰ ਦਾ ਬਾਪੂ ਗਿਆ ਹੋਇਆ ਨਾ, ਉਹ ਮੁੜਿਆ ਹਜੇ ਤੱਕ, ਬਾਜ਼ਾਰ ਗਿਆ ਸੀਗਾ ਹਜੇ ਤੱਕ ਨਹੀਂ ਆਇਆ।
ਉਹ ਪੁੱਤ ਬਾਜ਼ਾਰ 'ਚ ਤੈਨੂੰ ਪਤਾ ਜਦੋਂ ਜਾਂਦੇ ਆ ਸੌ ਕੰਮ ਉਦੋਂ ਜ਼ਿਆਦਾ ਖੜੇ ਹੋ ਜਾਂਦੇ ਵੀ ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਕਿਹੜਾ ਨਿੱਤ ਜਾਇਆ ਜਾਂਦਾ ਗਾ।
ਸਹੀ ਗੱਲ ਆ ਮੰਮੀ।
ਹਾਂ।
ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਵਾਂ ਵਧੀਆ ਜੀ?
ਹਾਂ ਹਾਂ ਪੁੱਤ, ਚਾਹ ਬਣਾ ਲਿਆ, ਬਣਾ ਲਿਆ ਨਾਲੇ ਤੂੰ ਆਪਾਂ ਸਾਰੇ
ਹਾਂ ਚੰਗਾ, ਬਹਿ ਕੇ ਪੀਨੇ ਆ।
ਗਈ ਹੈ ਤੇਰੀ ਭਾਬੀ,
ਜਣੇ
ਅੱਛਾ।
ਉਹਨੂੰ ਕਹਿ ਦੇ ਆ ਕਿ ਚਾਹ ਬਣ- ਉਹ ਬਣਾਈ ਜਾਂਦੀ ਹੈਗੀ।
ਚੱਲ ਕੋਈ ਨਾ, ਮੈਂ ਨਾਲ ਬਣਵਾ ਦਿੰਦੀ ਹਾਂ ਭਾਬੀ ਦੇ ਚਾਹ।
ਹਾਂ, ਤੇ ਉੱਥੇ ਪੱਖੇ ਥੱਲੇ ਹੀ ਪੀ ਲਾਂਗੇ, ਉੱਥੇ ਹੀ ਬੋਲ ਮਾਰ ਦਿਓ ਜਦੋਂ ਚਾਹ ਬਣ ਗਈ।
ਬਣਾ ਲਿਓ ਪੁੱਤ ਸਾਰੇ ਜਾਣੇ।
ਬਾਈ ਤਾਂ ਨਾ ਉਹ ਲੰਬਰਦਾਰਾਂ ਨਾਲ ਗਿਆ, ਉਹਨਾਂ ਦੇ ਅੱਜ ਕੋਈ ਸੀਗਾ ਖੁਣੀ ਕੋਈ ਗੱਲਬਾਤ ਤੇ ਉੱਥੇ ਗਵਾਹੀ ਗਵੂਹੀ ਸੀ ਇਹਦੀ ਪਹਿਲਾਂ ਦੀ।
ਅੱਛਾ। ਬਾਈ ਦੀ ਇਹ ਤੇਰੇ ਦੀ?
ਹਾਂ, ਬਾਣ ਬੂਣ ਦਾ ਨਹੀਂ ਰੌਲਾ ਸੀ ਉਹਨਾਂ ਦਾ, ਤੇ ਉਹਨਾਂ ਨਾਲ ਗਿਆ ਤੇ ਮੈਨੂੰ ਦੱਸ ਕੇ ਗਿਆ।
ਅੱਛਾ ਅੱਛਾ।
ਫਿਰ ਮੈਂ ਇਹਨਾਂ ਨੂੰ ਤਾਂ ਦੱਸਿਆ ਨਹੀਂ, ਮੈਂ ਆਖਿਆ ਜਵਾਕਾਂ ਐਵੇਂ ਨਾ ਕਲਪਨਾ ਜੀ ਵੱਧ ਕਰਦੇ ਆ।
ਚੱਲ ਇਹਨਾਂ ਨੂੰ ਕਾਹਨੂੰ ਇਹ ਤਾਂ ਗੱਲ ਹੈਗੀ ਆ, ਇਹਨਾਂ ਨੂੰ ਸਾਰੀ ਗੱਲ ਦੱਸੀ ਵੀ ਨਹੀਂ ਜਾਂਦੀ ਹੈਗੀ।
ਹਾਂ, ਹੋਰ ਮੈਨੂੰ ਕਹਿ ਗਿਆ ਸੀ ਉਹ, ਮੈਨੂੰ ਕਹਿੰਦਾ ਭਾਈ ਜੇ ਤੇਰੀ ਭਾਬੀ ਆ ਗਈ ਉਹਨੂੰ ਤੂੰ ਦੱਸਦੀ ਤੇ ਮੈਨੂੰ ਤਾਂ ਹੱਥ ਨਹੀਂ ਹੋ ਜੂ ਉੱਥੇ।
ਚੱਲ ਕੋਈ ਨਾ, ਉਹ ਵੀ ਜਾਣਾ ਤੀ ਫਿਰ ਹੁਣ ਜਾਏ ਬਗੈਰ ਕਿੱਥੋਂ ਸਰਦਾ ਹੈਗਾ ਦੇਖ।
ਹਾਂ, ਕਿੱਥੇ ਸਰਦਾ ਹੁਣ, ਉਹੀ ਗੱਲ, ਫਿਰਨ ਤੁਰਨ ਵਾਲਾ ਬੰਦਾ ਹੈ, ਸੌ ਕੰਮ ਆ ਉਹਨੂੰ ਤਾਂ ਇਕੱਲੇ ਜਾਣੇ ਨੂੰ।
ਹੋਰ ਨਾਲੇ ਆਏ ਆ ਜੇ ਕਿਸੇ ਭੈਣ ਭਾਈ ਨਾਲ ਆਪਾਂ ਅੱਜ ਤੁਰਾਂਗੇ, ਕੱਲ੍ਹ ਨੂੰ ਤਾਂ ਆਲਾ ਆਪਣੇ ਨਾਲ ਤੁਰੂਗਾ। ਆਪਾਂ ਨੂੰ ਕਿਹੜਾ ਹੁਣ ਕੰਮ ਨਹੀਂ ਹੈਗੇ, ਕੰਮ ਤਾਂ ਆਪਾਂ ਨੂੰ ਬੰਦੇ ਤੱਕ ਦੇਖ ਪੈਂਦੀ, ਲੋੜ ਤਾਂ ਪੈਂਦੀ ਹੋਈ ਰਹਿੰਦੀ ਐ।
ਆਪਾਂ ਆਪਾਂ ਨੂੰ ਤਾਂ ਰੱਬ ਨੇ ਕੰਮ ਵੀ ਵੱਡੇ ਵੱਡੇ ਪਾਤੇ ਜਿਹੜੇ ਜੀ ਜੀ ਦੀ ਮਿੰਨਤ ਕਰਨੀ ਪਵੇ।
ਮਿੰਨਤਾਂ ਕਰਨ ਤਾਂ ਲਾਤਾ ਰੱਬ ਨੇ, ਨਹੀਂ ਮਿੰਨਤਾਂ ਕਰਨ ਵਾਲੇ ਹੈ ਨਹੀਂ ਸੀ।
ਖਬਰ
ਮੰਮੀ ਪੀ ਲਓ ਚਾਹ, ਆ ਜਾਓ ਅੰਦਰ ਆ ਜਾਓ।
ਚੱਲ ਆ ਜਾ, ਚਾਹ ਪੀ ਲੈ।
ਆ ਗਏ ਪੁੱਤ, ਆ ਗਏ।
ਲੈ ਭੈਣੇ, ਰੋਟੀ ਖਾ ਲੈ।
ਮੈਂ ਨਹੀਂ ਖਾਂਦੀ ਜੀਤੋ, ਮੈਨੂੰ ਨਹੀਂ ਚੰਗੀ ਲੱਗਦੀ ਰੋਟੀ ਰਾਟੀ।
ਲੈ ਭੈ-
ਖਾ ਲਾ ਪੁੱਤ, ਖਾ ਲਾ, ਇੱਕ ਅੱਧੀ ਖਾ ਲਾ।
ਨਹੀਂ ਬੇਬੇ, ਕੋਈ ਰੋਟੀਆਂ ਦੀ ਕਸਰ ਰਹਿ ਗਈ ਹਜੇ?
ਚੱਲ ਕੋਈ ਨਹੀਂ, ਫੜ ਲਾ।
ਭੈਣੇ, ਰੋਟੀ ਨਾਲ ਕਾਹਦਾ ਗੁੱਸਾ ਹੈਗਾ, ਤੂੰ ਰੋਟੀ ਖਾ ਲੈ।
ਤੈਨੂੰ ਮੈਂ ਜਦੋਂ ਕੇਰਾਂ ਕਹਿਤਾ, ਮੈਨੂੰ ਤਾਂ ਭੁੱਖ ਨਹੀਂ ਗੀ।
ਕੋਈ ਨਹੀਂ ਪੁੱਤ, ਤੈਨੂੰ ਮਨਾਉਂਦੀ ਹੈਗੀ, ਫੜ ਲਾ, ਕੋਈ ਨਹੀਂ, ਤੇਰੀ ਭਰਜਾਈ ਹੈਗੀ।
ਤੁਸੀਂ ਹੁਣ ਜਾਇਓ ਬਾਹਰ, ਮੈਂ ਤੁਹਾਨੂੰ ਦੱਸਾਂ, ਜਿਹੜਾ ਦੁਪਹਿਰੇ ਨਹੀਂ ਟਿਕਦੀਆਂ ਨਾ, ਤੁਹਾਨੂੰ ਕਿਸੇ ਨੇ ਸਮਝਾਇਆ ਨਹੀਂਗਾ। ਚਲੋ ਚੱਲ ਚਲੋ। ਪੜ੍ਹਨਾ ਤਾਂ ਕੀ ਸੀਗਾ?
ਓਹੋ, ਕਿਉਂ ਜਵਾਕਾਂ ਨੂੰ ਘੂਰਿਆ ਹੈਗਾ?
ਪੂਰਿਆ ਗਿਆ ਨਾਲੇ ਹੋਰ ਦੁਪਹਿਰੇ ਸਿਖਰ ਦੁਪਹਿਰੇ ਤੁਰੀਆਂ ਫਿਰਦੀਆਂ ਰੋਕ ਨਹੀਂ ਸਕਦੀਆਂ?
ਜਵਾਕੜੀਆਂ ਨੂੰ ਦੱਸ। ਤੂੰ ਤਾਂ ਕਿਸੇ ਨੂੰ ਜਰਦਾ ਹੀ ਨਹੀਂ ਹੋਈ।
ਜਾਂਦਾ ਨਹੀਂ ਨਾਲੇ ਹੋਰ।
ਜਾ ਇਹਨਾਂ ਨੂੰ ਪਾਣੀ ਪਿਆ ਦੇ ਪੁੱਤ, ਅੰਦਰ ਲੈ ਜਾ ਇਹਨਾਂ ਨੂੰ, ਪੱਖੇ ਥੱਲੇ ਪਾ ਦੇ।
ਚੱਲ ਪੁੱਤ ਆ ਜਾਓ, ਆ ਜਾਓ, ਪੜੋ।
ਕੀ ਗੱਲ ਹੋ ਗਈ ਪੁੱਤ?
ਤੁਸੀਂ ਵੀ ਨਾ ਚੌੜ ਨਹੀਂ ਕਰਨੋਂ ਹਟਦੀਆਂ ਨਹੀਂ। ਚਲੋ ਅੰਦਰ ਪੜ੍ਹਾਈ ਕਰੋ।
ਝਾਕਦੀ ਆ ਹੁਣ ਮੇਰੇ ਕੰਨੀ ਟੇਢਾ ਟੇਢਾ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਮੈਂ ਤਾਂ ਤਪਾ ਰੱਖਿਆ ਭੈਣੇ ਇਹਨਾਂ ਨੇ।
ਉਹ ਮੈਂ ਵੀ ਬਾਈ ਕਹਿ ਕੇ ਹਟੀ ਸੀ ਇਹਨਾਂ ਨੂੰ, ਮੈਂ ਕਿਹਾ ਤੁਸੀਂ ਧੁੱਪੇ ਕਾਹਨੂੰ ਖੇਡਦੀਆਂ ਫਿਰਦੀਆਂ, ਤੈਨੂੰ ਪਤਾ ਨਿਆਣੀਆਂ ਨੇ ਅੱਜ ਛੁੱਟੀ ਦਾ ਕਰਕੇ ਤੁਰੀਆਂ ਫਿਰਦੀਆਂ ਨੇ।
ਉਹ ਭੈਣੇ ਮੇਰੀ ਗੱਲ ਸੁਣ, ਜਵਾਨ ਹੋਈਆਂ ਪਈਆਂ ਗਲੀਆਂ 'ਚ ਤੁਰੀਆਂ ਫਿਰਦੀਆਂ ਚੰਗੀਆਂ ਲੱਗਦੀਆਂ ਇਹ ਲੂਤ ਲੂਤ ਕਰਦੀਆਂ?
ਇਹ ਤਾਂ ਹੈ ਭਾਈ, ਤੈਨੂੰ ਪਤਾ ਉੱਤੋਂ ਟਾਈਮ ਵੀ ਮਾੜਾ ਗਾ।
ਹਾਂ, ਆਪ ਤਾਂ ਬੈਠ ਜਾਂਦੀ ਹੈ ਮੌਜਾਂ ਨਾਲ ਲਿਚਕ ਪੁੱਛ ਕੇ, ਧੀਆਂ ਦਾ ਖਿਆਲ ਹੀ ਕੋਈ ਨਹੀਂ। ਖੜੀ ਕੀ ਕਰਦੀ ਹੁਣ? ਪਾਣੀ ਦੀ ਘੁੱਟ ਲਿਆ ਦੇ, ਬੰਦਾ ਬਾਹਰੋਂ ਆਇਆਗਾ।
ਲਿਆ ਦਿੰਦੀ ਹਾਂ।
ਹੋਰ ਭਾਈ ਠੀਕ ਸੀ ਘਰੇ?
ਬਸ ਠੀਕ ਹੈ ਬਾਈ। ਉਹਨੂੰ ਜਵਾਕ ਜੇ ਨੂੰ ਆਖਿਆ ਸੀ ਵੀ ਤੂੰ ਵਗ ਜਾ, ਕਾਹਨੂੰ ਆਖੇ ਲੱਗਦਾ।
ਚਲ ਕੋਈ ਗੱਲ ਨਹੀਂ। ਕਦੋਂ ਕੁ ਆ ਗਏ ਸੀ ਭਾਈ?
ਮੈਨੂੰ ਤਾਂ ਹੋ ਗਿਆ ਘੰਟਾ ਸਾਰਾ।
ਤੈਨੂੰ ਡਿੱਕੀ ਜਾਂਦੀ ਸੀ ਪੁੱਤ।
ਕਿਵੇਂ, ਕੋਈ ਗੱਲ ਕਰਨੀ ਸੀ?
ਨਾ ਗੱਲ ਤਾਂ ਕੀ ਕਰਨੀ ਸੀ, ਕਹਿੰਦੀ ਕਿ ਆਇਆ ਹੀ ਨਹੀਂਗਾ, ਕਹਿੰਦੀ ਕਿ ਮੈਂ ਕਿਦੋਂ ਦੀ ਬੈਠੀ ਡਿੱਕੀ ਜਾਂਦੀ ਆ।
ਆ ਲੈ ਫੜ, ਡੇਲੇ ਪਾਣੀ ਕਰ ਛੱਡਿਆ ਬੇਬੇ, ਧੇਲੇ ਹੀ ਦਾਲ ਨੀ ਗੀ। ਕਿੱਥੇ ਲੰਘਦੀ ਆ ਬੁਰਕੀ, ਮੈਨੂੰ ਤਾਂ ਪਹਿਲਾਂ ਭੁੱਖ ਨੀ ਗੀ।
ਚੱਜ ਦੀ ਦਾਲ ਸਬਜ਼ੀ ਬਣਾ ਲੈਂਦੀ ਹੈ ਭੈਣ, ਮਾਸਾਂ ਤਾਂ ਘਰੇ ਆਉਂਦੀ ਹੈ।
ਵਧੀਆ ਸਬਜ਼ੀ ਹੈ, ਸਾਰਿਆਂ ਨੇ ਹੀ ਖਾਧੀ ਹੈ ਇਹ।
ਸਾਰਿਆਂ ਨੇ ਖਾਧੀ ਹੈ ਨਾਲੇ।
ਲਾਹੌਰ ਬਣਾ ਲੈਂਦੀ ਪੁੱਤ ਤੂੰ।
ਚਲ ਕੋਈ ਨਹੀਂ, ਹੋਰ ਬਣਾ ਕੇ ਲਿਆ ਦਾਂਗੇ।
ਚੱਲ ਧਰ ਦੇ ਉੱਥੇ, ਫੇਰ ਬਣਾ ਲੈਂਦੇ ਰੋਟੀ।
ਚੱਲ ਕੋਈ ਨਹੀਂ, ਕੀ ਆ ਰੋਟਿਆਂ ਨੂੰ ਛੱਡ ਖਹਿੜਾ। ਹੋਰ ਦੱਸ ਬਾਈ, ਕੋਈ ਗੱਲ ਮੂੰਹ ਸਿਰ ਬਣਦਾ ਕਿ ਆਹ ਬਣ ਨਹੀਂ ਦਿੰਦੀਆਂ?
ਇਹ ਤਾਂ ਕਿਉਂ ਨਹੀਂ ਬਣਨ ਦੀਆਂ, ਮੂੰਹ ਸਿਰ ਤਾਂ ਬਸ ਬਣਾਈ ਜਾਂਦੇ ਆਪਣੇ।
ਉਹ ਤਾਂ ਮੈਨੂੰ ਬੇਬੇ ਦੱਸਦੀ ਸੀ, ਕਹਿੰਦੀ ਜੀਤੋ ਨੇ ਤਾਂ ਹਾਂ ਕਰਤੀ।
ਹੂੰ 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 ਹੂੰ।
ਇਹ ਬਾਬਾ ਮੰਨ ਗਈ ਬਾਈ।
ਮੇਰੀ ਗੱਲ ਸੁਣ, ਤੂੰ ਹੁਣ ਮੈਂ ਇੱਧਰ ਮੇਰੇ ਕੱਪੜਿਆਂ ਕਨੀ ਦੇਖ ਕੇ ਹੀ ਦੇਖ ਲਾ,
ਐਂ ਤਾਂ ਮੈਂ ਦੇਖ ਲਿਆ, ਮੈਂ ਕਿਹਾ ਮੇਰਾ ਬਾਈ ਟੌਰ ਕੱਢੀ ਫਿਰਦਾ ਗਾ।
ਮਸਾਂ ਖੁਸ਼ੀ ਆਈ ਹੈ ਮੇਰੇ ਚਿਹਰੇ ਤੇ। ਹੈ
ਹਾਂ ਸਹੀ ਗੱਲ ਹੈ ਭਾਈ। ਹਾਂ ਕਹਿੰਦੇ ਹੁੰਦੇ ਆ ਕਿ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ ਭਾਈ।
ਵਾਹ, ਉਹ ਤਾਂ ਹੋ ਗਿਆ ਹੁਣ, ਮਰਿਆ ਨਾ ਮਰਿਆ ਤਾਂ ਜਾਂਦਾ ਨਹੀਂ ਫਿਰ ਕੀ ਕਰਗੇ।
ਹੈਂ ਹਾਂ ਹੁਣ ਭਾਈ ਜ਼ਿੰਦਗੀ ਤਾਂ ਨਹੀਂ ਰੁਕਦੀ ਅੱਗੇ, ਤੈਨੂੰ ਪਤਾ ਆਰ ਪਰਿਵਾਰ ਵਾਲੇ ਆ।
ਹਾਂ ਉਹੀ ਤਾਂ ਗੱਲ ਹੈ।
ਹਾਂ
ਹੁਣ ਹਾਂ ਹੀ ਸੋਚ ਲਈਦਾ ਵੀ ਚੱਲ ਕੋਈ ਗੱਲ ਨਹੀਂ, ਜਿਹੜਾ ਕੁਝ ਹੋਣਾ ਸੀ ਉਹ ਤਾਂ ਗਿਆ ਹੋ, ਹੁਣ ਅੱਗੇ ਦੀ ਸੋਚੀਏ।
ਹਾਂ ਇਹ ਤਾਂ ਹੈ।
ਹੁਣ ਐਂ ਗੱਲ ਹੈ, ਮੈਂ ਇਹਨੂੰ ਪੁੱਛਿਆ ਸੀਗਾ, ਮੈਂ ਕਿਹਾ ਬਾਈ ਆਹ ਗੱਲ ਆ, ਹੁਣ ਦੱਸ ਤੂੰ ਕਿਵੇਂ ਕਰੇਂਗੀ?
ਹੂੰ ਹਾਂ
ਮੈਨੂੰ ਕਹਿੰਦੇ ਠੀਕ ਆ, ਜਿਵੇਂ ਤੁਸੀਂ ਕਰਦੇ ਹੋ, ਤੁਹਾਡੇ ਤੋਂ ਬਾਹਰ ਤਾਂ ਹੈ ਨਹੀਂ।
ਅੱਛਾ,
ਇਹ ਤਾਂ ਬਾਹਰ ਨਹੀਂ ਹੈਗੀ ਮੇਰੇ ਤੋਂ, ਪਰ ਉਹ ਜਿਹੜੀ ਮਾਂ ਨਾ ਇਹਦੀ, ਉਹ ਤਿੱਲੀ ਸੱਟ ਦਿੰਦੀ ਹੈ।
ਉਹਦਾ ਕਰਕੇ ਤਾਂ ਮੇਰਾ ਬਲੱਡ ਵਧਿਆ ਪਿਆ ਬਾਈ, ਹੋਰ ਕਿਵੇਂ ਵਧਿਆ ਪਿਆ?
ਹੂੰ
ਹਜੇ ਇਹਦੇ ਤਾਂ ਪੂਰਾ ਤਰਸ ਆ ਜਾਂਦਾ। ਮੈਂ ਮੇਰਾ ਵੀ ਢਿੱਡ ਐ ਮੱਚਦਾ ਸੀ ਵੀ ਚੱਲ ਕਾਹਨੂੰ ਇਹਦੇ ਨਾਲ।
ਉਹ ਇਹ ਤਾਂ ਬੋਲਦੀ ਨਹੀਂ ਸੀ ਪਹਿਲੇ ਦਿਨ ਤੋਂ ਹੀ, ਇਹ ਤਾਂ ਮੇਰੇ ਦਾਬੇ ਹੇਠ ਹੀ ਐਂ ਆਈ ਹੋਈ ਸੀ, ਇਹਨੇ ਤਾਂ ਕਦੇ ਸਾਹ ਨਹੀਂ ਸੀ ਕੱਢਿਆ।
ਹਾਂ
ਆ ਜਿੱਦੇ ਦੀ ਮਾਂ ਆ ਕੇ ਇੱਥੇ ਸ਼ਹਿ ਦੇਣ ਲੱਗੀ ਨਾ, ਉਹਦੇ ਦੀ ਇਹ ਵੀ ਮੂਹਰੋਂ ਬੋਲਣ ਲੱਗ ਗਈ।
ਮੇਰੇ ਨਾਲ ਵੀ ਬਾਈ ਲੜਾਈ ਹੋ ਕੇ ਹਟੀ ਹੈ ਇਹਨਾਂ ਦੀ ਹੁਣ।
ਕਿਉਂ
ਹਾਂ ਆ ਉਹੋ ਜੀ ਤਾਂ ਬੇਬੇ ਐ ਤੇ ਉਹੋ ਜੀ ਤੇਰੀ ਸੱਸ ਐ। ਜਦੋਂ ਮੈਂ ਆਈ ਤੇ ਨਾਲੇ ਬੁਣੀ ਆਂਦੀਆਂ ਵੀ ਵਿਆਹ ਧਰਿਆ ਦੱਸ ਇੱਥੇ।
ਵੀ ਨਾਲੇ ਬਣੂ ਤੁਹਾਡਾ ਵਿਆਹ ਤੇ ਹੈਗਾ, ਤੁਸੀਂ ਉਹੀ ਗੱਲ ਕਰਦੇ
ਹਾਂ
ਬੇ ਪੁੱਤ, ਪੁੱਤ ਜਦੋਂ ਲੱਛੇ ਜਿਹੇ ਲਿਆ ਕੇ ਸਿਰ ਤੇ ਮੈਨੂੰ ਵੀ ਚੱਕਣੇ ਪਏ, ਮੈਂ ਕੀ ਕਰਾਂ?
ਬੇਬੇ, ਤੂੰ ਤਾਂ ਸਿਆਣੀ ਬਿਆਣੀ ਹੈਗੀ।
ਹਾਂ ਇਹ ਤਾਂ ਫਿਰ ਬੋਲ ਨਹੀਂ ਸਕਦੀ
ਚੱਕਣੇ ਪਏ ਨਾਲੇ ਹੋਰ
ਮੈਂ ਤਾਂ ਫਸੀ ਖੜੀ ਹੈਗੀ
ਨਾ ਉਹਨਾਂ ਦੇ ਮੂਹਰੇ। ਹਾਂ
ਫਸੀ ਖੜੀ ਐ ਨਾਲ।
ਬੰਨ ਵਿਚਾਲੇ।
ਤੂੰ ਜੇ ਮੇਰੇ ਮੰਗਰੀ ਲੱਗ ਜੇ ਨਾ ਤਾਂ ਤੈਨੂੰ ਲੋੜ ਹੀ ਨਹੀਂ ਇਹਨਾਂ ਦੇ ਵਿਚਾਲੇ ਫਸਣ ਦੀ, ਮੈਂ ਤੈਨੂੰ ਦੱਸਾਂ।
ਅਸੀਂ
ਪੁੱਤ ਤੇਰੇ ਮਗਰ ਤਾਂ ਮੈਂ ਲੱਗ ਜਾ, ਮੈਂ ਹੁਣ ਕੁਛ ਕਹਿ ਨਹੀਂ ਸਕਦੀ ਕਿ ਤੈਨੂੰ ਵੀ ਨਹੀਂ ਕਹਿ ਸਕਦੀ, ਮੈਂ
ਕਹਿ ਨਹੀਂ ਸਕਦੀ
ਹੂੰ ਤੂੰ ਤਾਂ ਆਖੀ
ਉਹਨੂੰ ਵੀ ਨਹੀਂ ਕਹਿ ਸਕਦੀ।
ਤੂੰ ਤਾਂ ਕਿਹਾ ਹੀ ਨਹੀਂ, ਤੂੰ ਤਾਂ ਪਹਿਲੇ ਦਿਨ ਤੋਂ ਨਹੀਂ ਕਿਹਾ, ਜੇ ਤੂੰ ਕਹਿਣ ਵਾਲੀ ਹੁੰਦੀ ਤਾਂ ਬਸ ਫੇਰ ਤਾਂ।
ਨਾ। ਹਾਂ ਤੈਨੂੰ ਲੋੜ ਨਹੀਂ ਬੇਬੇ ਕਹਿਣ ਦੀ ਕਿਸੇ ਨੂੰ, ਤੂੰ ਦੇਖੀ ਚੱਲ ਬੈਠੀ ਮੇਰੇ ਟੱਬਰ ਨਾਲ ਕੀ ਹੋਈ
ਹੂੰ
ਮੈਂ ਤਾਂ ਦੇਖੀ ਜਾਂਦੀ ਆ ਬਸ।
ਜਾਂਦਾ। ਹਾਂ
ਮੈਂ ਤਾਂ ਮੈਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇਹਦੇ ਨਾਲ ਰਿਸ਼ਤਾ ਮੈਂ ਲੈਂਦਾ ਹੀ ਨਹੀਂ ਸੀ। ਕਿੰਨੇ ਵਾਰੀ ਕਿਹਾ ਸੀ, ਪਾਲੋ ਆਈ ਇੱਥੇ, ਮੈਂ ਇਹ ਗੱਲ ਕਹੀ ਸੀ ਵੀ ਮੈਨੂੰ ਕੁੜੀ ਪਸੰਦ ਨਹੀਂ, ਉਹ ਸਿੱਧਰੀ ਜੀ ਲੱਗਦੀ ਐ।
ਉਹੀ ਤਾਂ ਗੱਲ ਹੈ ਬਾਈ।
ਹਾਂ ਨਹੀਂ ਆ ਕੇ ਕੋਈ ਗੱਲ ਨਹੀਂ, ਇੰਨਾ ਸਮਾਨ ਦੇ ਦੇਣਗੇ, ਇੰਨਾ ਸਿਆਣਾ ਪਾ ਦੇਣਗੇ। ਮੇਰੀ ਗੱਲ ਸੁਣ, ਤੂੰ ਰਿਸ਼ਤਾ ਕਰਾਉਂਦੀ ਸੀ ਵੀਰਾਂ ਦਾ, ਹੈ ਉਹ ਕਿੱਡੀ ਵਧੀਆ ਕੁੜੀ ਸੀ।
ਉਹ ਫਿਰ ਬੇਬੇ ਮੰਨੇ ਵੀ ਮੂਹਰੇ ਹੋ ਗਈ, ਫਿਰ ਮੈਂ ਆਖਿਆ ਭਾਈ ਇਹ ਨੋਹ ਭੈੜੀ ਆ ਗਈ, ਫਿਰ ਨਹੀਂ ਇਹਨੇ ਮੇਰਾ ਖਹਿੜਾ ਛੱਡਣਾ, ਮੈਂ ਤਾਂ ਤਾਂ ਟਾਲਾ ਵੱਟ ਗਈ।
ਪੁੱਤ ਮੈਂ ਆਂਦੀ ਸੀ ਵੀ ਨਰਮ ਆ ਗਈ ਇਹ ਵੀ, ਇਹ ਕਿਹੜਾ ਭੈੜੀ ਆ ਵਿਚਾਰੀ, ਟਾਈਮ ਪਾਸ ਆਪਣਾ ਵਧੀਆ ਹੋਈ ਜਾਂਦਾ।
ਨਰਮ ਨਹੀਂ ਬੇਬੇ, ਤੂੰ ਥੋੜਾ ਜਿਹਾ ਉਹਨਾਂ ਤੇ ਜਰਨੈਲ ਵਰਗਿਆਂ ਤੇ ਬਾਹਲਾ ਤੀਜੀ ਪਈ ਸੀ। ਹਾਂ,
ਇਹ ਨਾ ਮੈਂ ਤੁਹਾਨੂੰ ਗੱਲ ਦੱਸਦਾ, ਇਹ ਨਰਮ ਨਰਮ ਕੋਈ ਨਹੀਂ, ਇਹ ਗੁੱਝੀਆਂ ਵਹਿਬਤਾਂ ਕਰਦੀ ਹੈ।
ਇਹ ਸਭ ਕੁਛ ਆਪਦੀ ਮਾਂ ਤੋਂ ਕਹਾਉਂਦੀ ਐ, ਆਪ ਨਹੀਂ ਕਹਿੰਦੀ ਗੀ।
ਹਾਂ ਹਾਂ
ਹਾਂ, ਮਾਂ ਵੀ ਬਥੇਰਾ ਟੱਪ ਕੇ ਹਟੀ ਐ।
ਨਾ
ਲੈ ਮੈਂ ਤਾਂ ਕਹਿੰਦੀ ਮੇਰੀਆਂ ਦੋਤੀਆਂ ਦਾ ਦਾਜ ਬਣਾਉਣੀਆਂ ਨਾ। ਮੇਰੀ ਗੱਲ ਸੁਣ ਬਾਈ, ਆਪਣੇ ਕਿਹੜਾ ਘੜੇ ਕੁਛ ਹੈ ਹੀ ਨਹੀਂਗਾ ਹੈ, ਤੇ ਜਦੋਂ ਭਾਈ ਆਪਾਂ ਜੰਮਾਂਗਾ ਵਿਆਹ ਕੇ ਤਾਂ ਤੋਰਾਂਗੇ।
ਸਭ ਕੁਝ ਹੈਗਾ। ਵੀ ਮੇਰੀ ਗੱਲ ਸੁਣੋ, ਹੁਣ ਤਾਂ ਦਸ ਕਿੱਲੇ ਜ਼ਮੀਨ ਦੇ ਆ, ਇਹ ਦਸ ਕਿੱਲਿਆਂ ਦੇ ਵਿੱਚੋਂ ਮੈਂ ਕਿਉਂ ਨਹੀਂ ਤੋਰੂੰਗਾ ਆਪਣੀਆਂ ਧੀਆਂ ਨੂੰ?
ਹਾਂ
ਵਧੀਆ ਕਰੂੰਗਾ ਮੈਂ।
ਹਾਂ, ਇੱਥੇ ਦਿਖਾਉਂਦੀ ਐ ਵੀ ਮੈਂ ਫਿਕਰ ਕਰਦੀ ਆ।
ਆਹ ਦਿਖਾਉਂਦੀ ਐ ਇਹ ਜੀ, ਉਹ ਇਹੋ ਜਿਹੇ ਇਹਦੇ ਲੱਟ ਭਰਾ ਨੇ ਜਿਹੜੇ ਇਹਨੂੰ ਘਰੇ ਸਾਦੇ ਨਹੀਂ, ਪਤਾ ਨਹੀਂ ਬਾੜ ਕਰੀ, ਪਤਾ ਨਹੀਂ ਕੱਢੀ ਵੱਢੀ ਹੈਗੀ।
ਹਾਂ, ਚੱਲ ਤੂੰ ਦਫਾ ਕਰ ਇਹਨਾਂ ਨੂੰ, ਤੂੰ ਦੱਸ ਵੀ ਹੁਣ ਆਪਾਂ ਅੱਗੇ ਕੀ ਗੱਲਬਾਤ ਕਰਨੀ ਐ।
ਹਾਂ ਅੱਗੇ ਹੁਣ ਮੇਰੀ ਗੱਲ ਸੁਣ, ਕੀ ਗੱਲਬਾਤ ਕਰਨੀ ਹੈ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦਾ। ਆ ਜਰਨੈਲ ਕੋਲੇ ਜਾਣਾ ਹੁਣ, ਜਾਂ ਮੈਂ ਜਾ ਕੇ ਆਉਂਗਾ ਜਾਂ ਉਹਨੂੰ ਸੱਦੂਗਾ ਕੋਲੇ, ਫੇਰ ਬੈਠ ਕੇ ਗੱਲਬਾਤ ਕਰੂੰਗਾ।
ਅੱਛਾ, ਹਾਂ,
ਫਿਰ ਉਹਨੂੰ ਕਹਿਣਾ ਵੀ ਭਾਈ ਹੁਣ ਤੂੰ ਦੱਸ ਵੀ ਕਿਵੇਂ ਆ।
ਆਹੋ ਫਿਰ ਹੁਣ
ਮੈਂ ਅੱਜ ਚੌਵੀ ਪੱਚੀ ਦਿਨ ਹੋ ਗਏ ਅੱਜ ਹੈਂ, ਤੇ ਪੰਦਰਾਂ ਵੀਹ ਦਿਨ ਰਹਿ ਗਏ ਸਾਰੇ, ਡੂਢ ਮਹੀਨਾ ਤਾਂ ਹੋਇਆ ਲੈ।
ਆਹੋ ਆਹੋ ਕੇਰਾਂ ਵਿੱਚ ਦੀ ਜਰਨੈਲ ਜਾ ਕੇ ਮੂੰਹ ਸੁੰਘਿਆ ਭਲਾ ਵੀ ਕੀ ਬੋਲਦੇ ਆ।
ਬਸ ਇਹੀ ਗੱਲ ਆ, ਤਾਂ ਹੀ ਤਾਂ ਮੈਂ ਕਿਹਾ ਸੱਦੂਗਾ ਜਰਨੈਲ ਨੂੰ, ਦੇਖਦੇ ਆ ਵੀ ਕਿਵੇਂ ਕਰਦਾ ਉਹ, ਕੀ ਕਹਿੰਦੇ ਆ ਕੀ ਨਹੀਂ।
ਹਾਂ, ਫਿਰ ਬਸ ਹੁਣ ਬਾਹਲਾ ਲੇਟ ਨਾ ਕਰੋ ਭਾਈ, ਜਿਹੜਾ ਕੰਮ ਕਰਨਾ ਕਰਕੇ ਪਰੇ ਕਰੋ।
ਹੂੰ ਆ ਮੱਚਦੀ ਤਾਂ ਇਸੇ ਗੱਲ ਤੇ ਹੀ ਆ ਵੀ ਐਂ ਕਰਕੇ ਵੀ ਇਹ ਐਂ ਕਰੀ ਜਾਂਦਾ।
ਹੂੰ,
ਮੈਂ ਹੁਣ ਸਿੱਧੀ ਗੱਲ ਦੱਸਦਾ ਬਈ, ਮੈਂ ਤਾਂ ਆਪਦੇ ਪੰਜ ਕਿੱਲੇ ਲੈਣੇ ਆ, ਜਿਹੜੀ ਗੱਲ ਹੈ, ਠੀਕ ਹੈ ਨਾ।
ਉਹੀ ਤਾਂ ਗੱਲ ਹੈ ਬਾਈ, ਇਹਨਾਂ ਨੂੰ ਕੀ ਪਤਾਗਾ, ਇਹਨਾਂ ਨੇ ਤਾਂ ਕੱਲੀਆਂ ਰੋਟੀਆਂ ਪਕਾਉਣੀਆਂ ਘਰੇ ਬਹਿ ਕੇ, ਬਾਹਰ ਲੋਕਾਂ ਨੇ ਆਪਾਂ ਨੂੰ ਜਿਉਣ ਨਹੀਂ ਦੇਣਾ, ਮੈਂ ਤੈਨੂੰ ਦੱਸਾਂ।
ਹੂੰ ਹੂੰ ਇਹਨਾਂ ਨੂੰ ਇਹਨਾਂ ਗੱਲਾਂ ਦਾ ਕਾਹਨੂੰ ਪਤਾ, ਜੇ ਇਹਨਾਂ ਨੂੰ ਗੱਲਾਂ ਦਾ ਪਤਾ ਹੋਵੇ ਫਿਰ ਤਾਂ ਫਿਰ ਬਸ ਲੋੜ ਹੀ ਨਹੀਂ।
ਹੂੰ,
ਹੁਣ ਤੂੰ ਐਂ ਦੇਖ ਲੈ ਕਿੰਨਾ ਟਾਈਮ ਹੋ ਗਿਆ ਮੈਨੂੰ ਇੱਥੇ ਬੈਠੇ ਨੂੰ, ਕੋਈ ਚਾਹ ਪਾਣੀ ਪੁੱਛਿਆ? ਫਿਰ ਤੁਸੀਂ ਕਹਿ ਦਿੰਦੇ ਵੀ ਬਾਈ ਮਾੜਾ, ਫਿਰ ਬੇਬੇ ਕਹਿ ਦਿੰਦੀ ਮੇਰਾ ਪੁੱਤ ਮਾੜਾ ਕਿ ਨੂੰਹ ਤਾਂ ਮੇਰੀ ਚੰਗੀ ਹੈ।
ਫਿਰ ਬੋਲਦੇ ਵੀ ਬਾਈ ਭੈੜੇ ਲੱਗਦੇ ਆ, ਆਪਾਂ ਦੋਨੇ ਭਰਾ ਜੇ ਭੈਣ ਭਰਾ ਬੋਲਦੇ ਆ ਤਾਂ ਭੈੜੇ ਵੱਜਦੇ ਆ। ਆ ਚੁੱਪ ਕਰੀ ਬੈਠੀ ਰਹਿੰਦੀ ਆ, ਚੰਗੀ ਲੱਗਦੀ ਆ ਇਹਨਾਂ ਨੂੰ।
ਚੱਲ ਮੇਰੀ ਗੱਲ ਸੁਣ, ਤੂੰ ਰਹੇਂਗੀ ਭੈਣੇ?
ਵੇਖਦੀ ਆ ਭਾਈ ਮੈਂ, ਜੇ ਤਾਂ ਉਹ ਉਜੜੂਗੀ ਤਾਂ ਮੈਂ ਰਹਿ ਪਊਂਗੀ, ਜੇ ਉਹੀ ਬੈ- ਬੈਠੀ ਆ ਦੋ ਮਹੀਨਿਆਂ ਦੀ ਆਈ ਇੱਥੇ।
ਉਹ ਨਹੀਂ ਜਾਂਦੀ ਕਿਧਰੇ, ਹੁਣ ਤਾਂ ਹੱਡੇ ਲਾ ਲੈ ਪੱਕੇ।
ਹਾਂ, ਹੂੰ, ਅੱਡੇ ਲਾ ਲੈ।
ਐਂ ਕਿਵੇਂ ਲਾਲੇ ਹੱਡੇ ਇੱਥੇ ਪੱਕੇ, ਐਂ ਲਾਉਣ ਦੇਊਂਗਾ ਉਹਨੂੰ ਮੈਂ। ਤੂੰ ਵੀ ਉਹਨਾਂ ਦੇ ਪੱਖ 'ਚ ਘੱਟ ਬੋਲਿਆ ਕਰ ਬੇਬੇ, ਮੈਂ ਤੈਨੂੰ ਹਜ਼ਾਰ ਵਾਰੀ ਕਹਿਤੀ ਗੱਲ।
ਜੇ ਬੇਬੇ ਇਹਦਾ ਫਿਰਕਾ ਆਪਣੇ ਘਰੇ ਰਹੂਗਾ ਨਾ, ਫਿਰ ਬਸਣ ਮਨਿੰਦਰ ਨੂੰ ਵੀ ਨਹੀਂ ਦਿੰਦੀ ਇਹ, ਮੈਂ ਤੈਨੂੰ ਦੱਸਾਂ, ਫਿਰ ਤੇਰਾ ਜਮਾ ਘਰ ਪੱਟ ਦੂਗੀ ਇਹ।
ਹਾਂ
ਪੁੱਤ ਮੈਂ ਤਾਂ ਇਹ ਗੱਲ 'ਚ ਤੁਹਾਡੇ ਨਾਲ ਸਹਿਮਤ ਹੈ ਹੀ ਨਹੀਂ।
ਤੂੰ ਤਾਂ ਬੇਬੇ ਨਹੀਂ ਹੈਗੀ ਤੇ ਨਾ ਹੋ ਫਿਰ।
ਉਹ ਇਹਨੇ ਨਹੀਂ ਸਹਿਮਤ ਹੋਣਾ ਭੈਣੇ, ਮੇਰੀ ਗੱਲ ਸੁਣ, ਮੈਂ ਜਾਨਾ, ਮੈਂ ਜਾ ਕੇ ਜਰਨੈਲ ਨੂੰ ਮਿਲਦਾ, ਠੀਕ ਹੈ ਨਾ?
ਹਾਂ
ਇਹ ਤਾਂ ਨਹੀਂ ਹੈਗੀ ਸਹਿਮਤ।
ਹਾਂ, ਇਹ ਤਾਂ ਸਹਿਮਤ ਹੈ ਨਹੀਂ, ਇਹਨੂੰ ਤਾਂ ਪੰਜ ਪੰਜ ਕਿੱਲਿਆਂ ਦਾ ਹੈ ਨਹੀਂ, ਜਾਂਦੇ ਆ ਜਾਣ ਦੇ।
ਹੂੰ
ਪੁੱਤ ਤੂੰ ਸਿਆਣਾ ਬਣ ਜਾ।
ਬੇਬੇ ਮੈਂ ਸਿਆਣਾ ਹੀ ਆ, ਠੀਕ ਹੈ ਨਾ? ਐਵੇਂ ਹਰ ਵਕਤ ਮੈਨੂੰ ਨਾ ਭੱਜ ਕੇ ਪਿਆ ਕਰ, ਉਹਨੂੰ ਤਾਂ ਕੁਛ ਕਹਿੰਦੀ ਨਹੀਂ, ਉਹਦੇ ਮੂਹਰੇ ਤੇ ਤੇਰਾ ਜ਼ੋਰ ਨਹੀਂ ਚੱਲਦਾ।
ਉਹਨੂੰ ਮੈਂ ਕੀ ਕਹਾਂ?
ਕੀ ਕਹਾਂ ਨਾਲੇ,
ਤੂੰ ਤਾਂ ਬੇਬੇ ਤੈਨੂੰ ਮੈਂ ਜਦੋਂ ਕਹਿ ਹੀ ਕਹਤਾ, ਤੂੰ ਕਿਸੇ ਨੂੰ ਕੁਛ ਨਾ ਆਖ, ਜਿਹੜੇ ਦਾ ਲੋਟ ਲੱਗਦਾ ਹੋ ਜਾਣਗੇ ਜਿਵੇਂ।
ਤੂੰ ਤਾਂ ਬਸ ਬੈਠੀ ਦੇਖੀ ਚੱਲ।
ਹਾਂ
ਇਹ ਤਾਂ ਉਹ ਗੱਲ ਹੈ ਵੀ ਮੈਂ ਫਿਰ ਨੱਥ ਕਢਾਉਣ ਨੂੰ ਤੇ ਮੇਰੀ ਮਾਂ ਫਿਰਦੀ ਹੈ ਨੱਕ ਵਢਾਉਣ ਨੂੰ, ਮੈਂ ਤਾਂ ਪੰਜ ਕਿੱਲੇ ਹੋਰ ਲੈ ਕੇ ਆਉਣ ਨੂੰ ਫਿਰਦਾ ਇੱਥੇ, ਤੂੰ ਕਹੀ ਜਾਂਦੇ ਰਹਿਣ ਦੇ, ਤੂੰ ਤੂੰ ਸੰਭਲ ਜਾ।
ਹਾਂ, ਤੇਰੀ ਜ਼ਮੀਨ ਹੀ ਆ ਉਹ, ਕਿਸੇ ਹੋਰ ਦੀ ਤਾਂ ਨਹੀਂ ਕਿ ਪੇਕਿਆਂ ਤੋਂ ਲੈ ਕੇ ਆਊਗੀ ਉਹ।
ਹਾਂ
ਪੇਕਿਆਂ ਨੂੰ ਤਾਂ ਪੁੱਤ ਕਿਹੜੀ ਲੈ ਕੇ ਆਊਗੀ?
ਉਹ ਭੈਣੇ ਤੂੰ ਰਾ ਇੱਧਰ, ਇੱਧਰ ਆ।
ਬਸ ਬੇਬੇ ਕੋਲੇ ਵੀ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂਗਾ। ਹਾਂ
ਮੇਰੀ ਗੱਲ ਸੁਣ, ਮੈਂ ਜਿਹੜੀ ਗੱਲ ਕਰਦਾ ਉਹ ਮਨਿੰਦਰ ਦੇ ਪੇਕਿਆਂ ਵਾਲੀ ਜ਼ਮੀਨ ਦੀ ਗੱਲ ਕਰਦਾ।
ਹਾਂ, ਅੱਛਾ, ਉਹ ਕਿਵੇਂ?
ਓਹੋ, ਉਹੀ ਗੱਲ ਜਿਹੜੀ ਮਨਿੰਦਰ ਨੂੰ ਮਨਿੰਦਰ ਦੇ ਨਾਨਕਿਆਂ ਦੀ ਜ਼ਮੀਨ ਆਉਂਦੀ ਸੀ ਪੰਜ ਕਿੱਲੇ, ਉਹ ਹੁਣ ਆਪਣੇ ਹੱਥੋਂ ਜਾਊਗੀ।
ਹਾਂ
ਜਿਹੜੇ ਇਹਨੇ ਨਾਂ ਕਰਾਏ ਸੀ ਬੁੜੇ ਨੇ ਆਪਣੇ ਨੇ ਆਪਣੇ ਮੁੰਡੇ ਦੇ ਨਾਂ ਤੇ, ਉਹ ਤਾਂ ਚੱਲ ਮੇਰੇ ਕੋਲੇ ਆਉਣਗੇ ਆਉਣਗੇ ਵਾਪਸ, ਵਸੀਅਤ ਟੁੱਟ ਕੇ ਸਾਰਾ ਕੁਝ ਹੋ ਕੇ ਉਹ ਕਿਵੇਂ ਲੈ ਜਾਊਗੀ?
ਹੂੰ
ਉਹਦਾ ਕੋਈ ਕਿਹੜਾ ਜਵਾਕ ਜੱਲਾ। ਮੈਂ ਤਾਂ ਇਹਨੂੰ ਇਸ ਕਰਕੇ ਇੱਥੇ ਘਰ 'ਚ ਲਿਆਉਣ ਨੂੰ ਫਿਰਦਾ ਵੀ ਜੇ ਮਨਿੰਦਰ ਨੂੰ ਘਰੇ ਵਿਆਹ ਲਿਆਂਦਾ ਨਾ, ਉਹ ਆਪਦੇ ਨਾਨਕਿਆਂ ਦੀ ਢੇਰੀ ਜਿਹੜੀ ਪੰਜ ਕਿੱਲੇ ਲਈ ਫਿਰਦੀ ਆ, ਉਹ ਵੀ ਆਪਣੇ ਆਪਣੇ ਪੰਦਰਾਂ ਹੋ ਜਾਣਗੇ।
ਹੂੰ
ਤੁਸੀਂ ਵੀ ਦਿਮਾਗ ਤੋਂ ਪੈਦਲ ਹੀ ਹੋ ਮੈਨੂੰ ਲੱਗਦਾ।
ਨਾ ਮੇਰੀ ਗੱਲ ਤਾਂ ਸੁਣ, ਤੇ ਫਿਰ ਕਿਤੇ ਉਹਦੇ ਭਰਾ ਨਾ ਹੀ ਕਹਿਣ ਵੀ ਅਸੀਂ ਨੀ ਦਿੰਦੇ ਉਹ ਜ਼ਮੀਨ।
ਤੇ ਭਰਾ ਨੂੰ ਅੱਡ ਮਿਲਿਆ ਹੋਇਆ ਤਾਂ ਹੀ ਤਾਂ ਮੈਂ ਕਿਉਂ ਹੂਲਾ ਪੱਕਣ ਨੂੰ ਫਿਰਦਾਗਾ।
ਚੱਲ ਬਸ ਫਿਰ ਤੈਨੂੰ ਕੌਣ ਹਟਾਉਂਦਾ, ਜਿਵੇਂ ਤੈਨੂੰ ਲੋਟ ਲੱਗਦਾ ਆਪਦਾ ਕਰੀ ਚੱਲ।
ਤੂੰ ਮੇਰਾ ਸਾਥ ਦੇ, ਤੈਨੂੰ ਜਦੋਂ ਮੈਂ ਕਹੀ ਤੂੰ ਮੇਰਾ ਸਾਥ ਦੇ।
ਓਹੋ, ਮੈਂ ਤੇਰਾ ਸਾਥ ਦੇਣ ਦੀ ਮਾਰੀ ਤੈਨੂੰ ਨਾ ਗੁੱਤੋ ਗੁੱਤੀ ਹੋਈ ਜਾਨੀ ਐ।
ਹੁਣ ਇਹਨੂੰ ਇਹਦੇ ਪੱਲੇ ਨਹੀਂ ਕੁਛ ਪੈਂਦਾ, ਇੱਕ ਤਾਂ ਵੱਡਾ ਦਿਮਾਗ ਆ।
ਇਹਦੇ ਪੱਲੇ ਤਾਂ ਪਾਉਣ ਦਾ ਫਾਇਦਾ ਹੀ ਨਹੀਂ, ਜਦੋਂ ਇੱਥੇ ਗੱਲ ਕਰਦੇ ਆ ਫਿਰ ਕੰਨ ਉਹ ਲਾ ਲੈਂਦੀ ਆ ਕੰਧ ਨਾਲ ਤੇਰੀ ਸੱਸ।
ਹਾਂ
ਤੂੰ ਜਿਵੇਂ ਗੱਲ ਕਰਨੀ ਆ ਬਸ ਆਪਦਾ ਕਰ ਲੈ, ਮੇਰੇ ਵੱਲੋਂ ਤਾਂ ਤੇਰੇ ਨਾਲ ਹਾਮੀ ਐ, ਜਿਵੇਂ ਮਰਜ਼ੀ ਕਰ, ਠੀਕ ਹੈ ਨਾ?
ਚਲ ਆ ਜਾ।
ਹਾਂ
ਚੱਲ ਮੈਂ ਤਾਂ ਜਾਣਾ ਹੁਣ, ਹੱਥ ਨੇ ਆਉਂਗਾ। ਚਾਹ ਪਿਆਤੀ ਮੈਨੂੰ ਤਾਂ ਘਰੇ ਆਏ ਨੂੰ ਇਹੋ ਜੀ ਇਹਨਾਂ ਨੇ।
ਹੁਣ ਤੂੰ
ਉਹਨੇ ਲਿਆ ਦੇ ਚਾਹ।
ਧਰੀ ਪਈ ਐ ਨਾਲੇ ਹੁਣ ਧਰੀ ਪਈ ਐ ਚੁੱਲ੍ਹੇ ਤੇ ਧਰੀ ਐ ਕਿ ਮੋਮਬੱਤੀ ਧਰੀ ਜਿਹੜੀ ਘੰਟਾ ਹੋ ਗਿਆ ਉੱਬਲੀ ਨਹੀਂ ਚਾਹ ਤੇਰੀ।
ਉਹ ਜਵਾਕੜੀਆਂ ਵੀ ਮੈਂ ਤੇਰਾ ਤਾਂ ਭੁੱਖੀਆਂ ਤੇ ਆਈਆਂ ਫਿਰਦੀਆਂ ਨੇ ਤੜਕੇ ਦੀਆਂ ਖੇਡਦੀਆਂ।
ਚੱਲ ਚੰਗਾ ਭੈਣੇ, ਮੇਰੀ ਗੱਲ ਸੁਣੀ, ਤੂੰ ਰਹਿ ਪਈ ਅੱਜ।
ਹਾਂ ਚੱਲ ਤੂੰ ਬਾਹਰ ਉੱਤਰ ਲਿਆ ਕੇ ਮੈਨੂੰ ਦੱਸੀ, ਫਿਰ ਮੈਂ ਤੇਰੀ ਖਬਰਸਾਰ ਸੁਣ ਕੇ ਹੀ ਜਾਊਂਗੀ।
ਬਸ ਠੀਕ ਆ, ਕਿਰਾ ਮੈਂ ਜਾਣਾ ਜਰਨੈਲ ਕੋਲ ਦੇਖਦਾ ਮੈਂ, ਹੱਥ ਨਾ ਹੋ ਜਾਊਗਾ ਮੈਨੂੰ ਹੁਣ।
ਆਹੋ ਜਾ ਆ ਜਰਨੈਲ ਕੋਲੇ, ਕੋਈ ਨਹੀਂ ਕਰਿਆ ਗੱਲਬਾਤ। ਚੰਗਾ ਆ ਮਾੜਾ ਮੋਟਾ ਤੂੰ ਖਵਾ ਪਿਆ ਦਾ ਘਰ ਜਵਾਕੜੀਆਂ ਨੂੰ ਕੁਛ, ਕਿਵੇਂ ਸੁੱਕ ਕੇ ਹੋਈਆਂ ਪੰਗਾਂ।
ਨਹੀਂ ਪੁੱਤ, ਉਹਨੂੰ ਬਥੇਰਾ ਰੋਜ਼ ਕਹਿਨੀ ਹੈਗੀ ਵੀ ਉਹ ਚੱਜ ਦਾ ਇੰਨਾ ਸਮਾਨ ਪਿਆ ਰਹਿੰਦਾ ਫਰਿੱਜ 'ਚ, ਜਮਾ ਨੀ ਦਿੰਦੀ ਉਹਨਾਂ ਨੂੰ।
ਹਾਂ ਨਾ ਆ ਨਾਲੇ ਬੁਣਨ ਤੇ ਤਾਂ ਜ਼ੋਰ ਦੇ ਲਿਆ ਤੇ ਉਹ ਸੁੱਕ ਕੇ ਕੜੁੱਕ ਬਣੀਆਂ ਪਈਆਂ, ਜੇ ਕੁਛ ਖਾਣ ਪੀਣਗੀਆਂ ਤਾਂ ਤਾਂ ਹੀ ਬਗਾਨੇ ਘਰੇ ਕਮਾਉਣਗੀਆਂ ਜਾ ਕੇ।
ਹਾਂ, ਆਹ ਦੇਖਾ ਬਿੱਲੀ ਆਈ ਬੈਠੀ ਹੈਗੀ ਫਰਿੱਜ ਨੂੰ, ਉਹਦੀ ਚੰਬੜ ਜਾਂਦੀ, ਕੁੜੀਆਂ ਤਾਂ ਮੂੰਹ 'ਚ ਨਹੀਂ ਪੈਂਦੀ।
ਹਾਂ ਚੰਬੋ ਤਾਂ ਭਾਈ ਅਗਲੇ ਨੂੰ ਖਾਣ ਥਿਆ ਪਿਆ।
ਹਾਂ,
ਹਾਂ
ਕਿੱਧਰ ਵਗ ਗਿਆ ਹੁਣ? ਚਾਹ ਧਰੀ ਪਈ ਸੀ, ਲੈ ਚਾਹ ਬਣਦੀ ਬਣੂਗੀ।
ਉਹ ਤਾਂ ਕੰਮ ਕੰਮ ਗਿਆ, ਉਹ ਤਾਂ ਪਹਿਲਾਂ ਪਿਆ ਆਂਦੀ ਚਾਹ।
ਉਹ ਤਾਂ ਵਗ ਗਿਆ, ਘੰਟਾ ਹੋ ਗਿਆ ਤੈਨੂੰ ਵੀ ਉੱਥੇ ਚੁੱਲ੍ਹੇ 'ਚ ਸਿਰ ਦਿੱਤੇ ਨੂੰ।
ਹਾਂ
ਲੈ ਐਂ ਕਰਦੀ ਆ ਬੇਬੇ, ਜਿਵੇਂ ਮੈਂ ਮਸ਼ੀਨ ਹੁੰਨੀ ਆ ਵੀ ਚਾਹ ਆਪਦੀ ਆਪ ਹੀ ਬਣ ਕੇ ਆ ਜੂਗੀ।
ਨੀ ਘੁੱਟ ਉਹਦੇ ਜੋਗਰੀ ਬਣਾ ਦਿੰਦੀ, ਸਾਰਿਆਂ ਨੇ ਪੀ ਕੇ ਹਟਂਗੋ ਪਹਿਲਾਂ, ਹੁਣ ਦੋ ਦੋ ਕੌਲੇ ਪੀ ਕੇ ਹਟਂਗੋ।
ਹੋਰ ਉਹਦੇ ਜੋਗਰੀ ਇੰਨੀ ਕੁ ਬਣਾ ਦੇਣੀ ਸੀਗੀ,
ਜਿਵੇਂ ਮਰਜ਼ੀ ਕਰੇ।
ਹਾਂ ਤੂੰ ਵੀ ਬਹਾਨੇ ਭਾਲਦੀ ਆਂ ਲੜਾਈ ਦੇ ਭਾਈ, ਕੱਲਾ ਉਹ ਨਹੀਂ ਬੋਲਦਾ, ਮਾੜਾ ਬਣਾ ਛੱਡਿਆ ਸਾਰੇ ਟੱਬਰ ਨੇ ਰਲ ਕੇ।
ਜਿਵੇਂ ਮਰਜ਼ੀ ਕਰੇ।
ਬਾਈ ਕਿੱਕਰ ਸਿਆਂ।
ਕੀ ਕਿਹਾ?
ਕਿੱਕਰ ਸਿਆਂ।
ਉਦੋਂ ਪਹਿਲਾਂ ਕੀ ਕਿਹਾ?
ਬਾਈ ਕਿੱਕਰ ਸਿਆਂ।
ਹਾਂ ਕਿਰਨਜੀਤ ਕੁਰੇ, ਤੈਨੂੰ ਹਜ਼ਾਰ ਵਾਰੀ ਕਿਹਾ ਮੈਂ ਵੀ ਮੈਨੂੰ ਕਿੱਕਰ ਸਿਉਂ ਕਹਿ ਲਿਆ ਕਰ, ਆ ਬਾਈ ਕਿੱਕਰ ਸਿਉਂ ਕਹਿ ਕੇ ਐਵੇਂ ਮੇਰੀ ਪੜਤ ਜੀ ਨਾ ਗਾਲਿਆ ਕਰ। ਤੈਨੂੰ ਤਾਂ ਪਤਾ ਨਾ ਕਿ ਮੈਂ ਇੱਜ਼ਤ ਦਾ ਕਿੰਨਾ ਪੱਕਾ ਬੰਦਾ।
ਦੇਖ ਕਿੱਕਰ ਸਿਆਂ, ਮੇਰੇ ਨਾਲ ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ।
ਠੀਕ ਹੈ, ਕਿਵੇਂ ਗੱਲ ਕਰਿਆ ਕਰਾਂ ਤੇਰੇ ਨਾਲ? ਹੈ,
ਕਿੱਕਰਾ, ਤੂੰ ਸਿਆਣਾ ਬਿਆਣਾ, ਚੱਜ ਦੀ ਗੱਲ ਕਰਿਆ ਕਰ। ਮੈਂ ਤੈਨੂੰ ਬਾਈ ਕਿੱਕਰ ਸਿਆਂ ਕਹੀ ਜਾਨੀ, ਤੂੰ ਪੁੱਠੇ ਰਸਤੇ ਪਈ ਜਾਂਦਾ।
ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਮੇਰੇ ਨਾਲ ਜਦੋਂ ਗੱਲ ਕਰਨੀ ਉਦੋਂ ਬਾਈ ਕਹਿ ਕੇ ਗੱਲ ਨਹੀਂ ਕਰਨੀ।
ਨਾਲੇ ਗੱਲ ਸੁਣ ਲੈ ਮੇਰੀ, ਥੋੜਾ ਪਿੱਛੇ ਖੜ ਕੇ ਗੱਲ ਕਰ, ਐਵੇਂ ਕਿਉਂ ਪੈਰਾਂ ਤੇ ਪੈਰ ਧਰੀ ਜਾਂਦਾ ਹੈ?
ਲੈ ਆ ਚੱਕ, ਪਿੱਛੇ ਹੋ ਗਿਆ। ਹੂੰ, ਹੁਣ ਦੱਸ ਕੀ ਕਹਿਨੀ ਹੈ?
ਮੈਂ ਤਾਂ ਤੇਰੇ ਘਰੇ ਚੱਲੀ ਸੀ।
ਮੇਰੇ ਘਰੇ?
ਹਾਂ,
ਮੇਰੇ ਘਰੇ ਕੀ ਕਰਨ ਚੱਲੀ?
ਮੈਨੂੰ ਕੰਮ ਸੀ।
ਹੂੰ, ਜੇ ਤੈਨੂੰ ਕੰਮ ਸੀ ਤਾਂ ਭਲਾ ਦੀ ਮੈਨੂੰ ਬੁਲਾ ਲੈਂਦੀ, ਮੈਂ ਤੈਨੂੰ ਜਵਾਬ ਦਿੱਤਾ ਕਿਸੇ ਗੱਲ ਤੋਂ? ਹੈਂ, ਦੱਸ ਕੀ ਕੰਮ ਸੀ?
ਦੇਖ ਕਿੱਕਰਾ, ਮੈਂ ਤੇਰੇ ਮੂਹਰੇ ਹੱਥ ਬੰਨ੍ਹ ਕੇ ਗੱਲ ਕਰਦੀ ਹਾਂ, ਤੂੰ ਮੇਰੇ ਨਾਲ ਨਾ ਥੋੜਾ ਜਿਹਾ ਚੱਜ ਨਾਲ ਪੇਸ਼ ਆ।
ਲੈ ਚੱਜ ਨਾਲ ਪੇਸ਼ ਆ ਜਾਣਾ। ਇਹ ਆ ਲੈ ਜੀ, ਹੁਣ ਟਾਈ ਤਾਂ ਹੈ ਨਹੀਂ ਵੀ ਤੇਰੇ ਮੂਹਰੇ ਬਾਊ ਬਣ ਕੇ ਗੱਲ ਕਰਾਂ। ਦੱਸੋ।
ਦੇਖ ਕਿੱਕਰਾ, ਸਾਡੇ ਘਰ ਦੀ ਮਾੜੀ ਹਾਲਤ ਹੈ, ਤੈਨੂੰ ਵੀ ਪਤਾ ਹੈ। ਮੇਰੇ ਘਰ ਵਾਲਾ ਦਾ ਤੈਂ ਪਾਤਾ ਦਾਰੂ ਚ, ਉਹ ਤਾਂ ਜਮਾ ਵਿਗਾੜਤਾ, ਪੱਟੀ ਮੇਸ ਕਰਤੀ। ਹੁਣ ਸਾਡੇ ਘਰੇ ਖਾਣ ਨੂੰ ਦਾਣੇ ਨੇ, ਜਿਹੜੀ ਜ਼ਮੀਨ ਹੈ ਉਹ ਤੇਰੇ ਕੋਲੇ ਪਈ ਹੈ ਗਹਿਣੇ, ਉਹ ਤੂੰ ਛੱਡ ਨਹੀਂ ਰਿਹਾ। ਅਸੀਂ ਗਰੀਬ ਆ, ਸਾਡੇ ਤੇ ਕੁਛ ਤਰਸ ਕਰ, ਸਾਨੂੰ ਘੱਟੋ ਘੱਟ ਖਾਣ ਨੂੰ ਦਾਣੇ ਤਾਂ ਦੇ ਦੇ।
ਓਹੋ ਕਿਰਨਜੀਤ ਕੁਰੇ, ਕਿਹੜੀਆਂ ਗੱਲਾਂ 'ਚ ਪੈ ਗਈਆਂ ਤੂੰ? ਹੈਂ, ਤੇਰੇ ਵਰਗੀ ਜੱਟੀ ਤੇ ਦਾਣਿਆਂ ਤੋਂ ਆਉਣੀ ਫਿਰੇ। ਤੂੰ ਹਾਂ ਤਾਂ ਕਰ, ਦਾਣੇ ਛੱਡ, ਉਹ ਦੋ ਕਿੱਲੇ ਤੇ ਦੋ ਕਿੱਲੇ ਹੋਰ ਤੇਰੇ ਨਾਂ ਕਰਾ ਦਿੰਨਾ, ਮਾਲਕਣ ਬਣ ਕੇ ਰਹੇਂਗੀ। ਬਸ ਮੇਰੀ ਗੱਲ ਨੂੰ ਸਮਝ, ਮੈਂ ਤੈਨੂੰ ਕੀ ਆਣਾ।
ਮੈਨੂੰ ਲੱਗਦਾ ਹੈ ਜਿਹੜੀ ਗੱਲ ਮੈਂ ਕਹੀ ਹੈ ਨਾ, ਤੇਰੇ ਦਿਮਾਗ 'ਚ ਪਈ ਨਹੀਂ, ਪਰ ਪਊਗੀ ਵੀ ਕਿਵੇਂ, ਜਿਹਦਾ ਦਿਮਾਗ ਹੀ ਗੰਦਾ ਹੈ।
ਮੇਰੀ ਗੱਲ ਸੁਣ ਲਾਣੇਦਾਰਨੀਏ, ਮੇਰਾ ਦਿਮਾਗ ਗੰਦਾ ਤਾਂ ਹਜੇ ਹੋਇਆ ਨਹੀਂ। ਜੇ ਮੇਰਾ ਦਿਮਾਗ ਗੰਦਾ ਹੋ ਗਿਆ ਨਾ ਤਾਂ ਇਹ ਦੇਖੀ, ਇਸ ਪਿੰਡ ਦੇ ਵਿੱਚ ਤੈਨੂੰ ਮੈਂ ਰਹਿਣ ਜੋਗਰੀ ਨਹੀਂ ਛੱਡਣਾ।
ਲੱਗੀ ਸਮਝ?
ਇੱਕ ਗੱਲ ਤੂੰ ਵੀ ਸੁਣ ਲਾ, ਗਰੀਬ ਜ਼ਰੂਰ ਆ ਅਸੀਂ, ਪਰ ਤੇਰੇ ਵਰਗੇ ਨਹੀਂ ਹੈਗੇ। ਦਿਹਾੜੀ ਕਰਕੇ ਖਾ ਲੂੰ। ਜਿਹੜੀਆਂ ਗੱਲਾਂ ਤੇ ਤੂੰ ਉਤਰਿਆ ਹੋਇਆ ਨਾ, ਭੁੱਲ ਜਾ।
ਜੇ ਦਿਹਾੜੀ ਕਰਕੇ ਖਾਣ ਵਾਲੀ ਹੈ ਨਾ ਤਾਂ ਜਾ ਵਗ ਜਾ, ਉਹ ਪੇਐਸ ਲੋਕਾਂ ਦੇ ਖੇਤ ਤੇ ਜਾ ਚੁਗਲਾ ਬੱਲੀਆਂ ਜਾ ਕੇ ਲੋਕਾਂ ਦੇ ਖੇਤਾਂ 'ਚ। ਤੇਰੇ ਵਰਗੀਆਂ ਨਾ ਜਦੋਂ ਐਨ ਐਂਡ ਵਕਤ ਆਉਂਦਾ ਨਾ, ਫੇਰ ਸਾਡੇ ਵਰਗੇ ਸਰਦਾਰਾਂ ਦੇ ਪੈਰਾਂ 'ਚ ਆ ਕੇ ਡਿੱਗਦੀਆਂ ਨੇ।
ਇੱਕ ਗੱਲ ਹੋਰ ਸੁਣ ਲੈ ਕਿੱਕਰਾ, ਦਿਹਾੜੀ ਕਰਨੀ ਮੈਨੂੰ ਮਨਜ਼ੂਰ ਹੈ, ਮੈਂ ਕਰ ਲੂੰ, ਮਿਹਣਾ ਨਹੀਂ, ਪਰ ਤੈਨੂੰ ਮੈਂ ਟੱਕਰੂੰ ਜ਼ਰੂਰ, ਟੱਕਰੂੰ ਸਵਾ ਸ਼ੇਰ ਬਣ ਕੇ। ਅੱਜ ਤਾਂ ਜਾਨੀ ਆ, ਤੈਨੂੰ ਬੁਲਾਊ ਮੈਂ ਪੰਚਾਇਤ 'ਚ, ਫੇਰ ਦੇਖੀ ਤੇਰਾ ਹਾਲ ਕੀ ਹੁੰਦਾ।
ਪੰਚਾਇਤ 'ਚ ਕੋਈ ਨਹੀਂ, ਦੇਖ ਲਊਂਗਾ। ਤੇਰੇ ਵਰਗੀਆਂ ਵੀਹ ਨਾਲ ਪੰਗਾ ਪਿਆ ਮੇਰਾ, ਮੈਨੂੰ ਕੀ ਸਰਪੰਚ ਜਾਣਦਾ ਨਹੀਂ ਵੀ ਤੈਨੂੰ ਮੈਂ ਦੇਖੂੰਗਾ। ਜਾਊਗੀ ਇਹ ਸਰਪੰਚ ਦੇ ਕੋਲ, ਸੱਦ ਲਈ ਫਿਰ ਪੰਚਾਇਤ ਨੂੰ, ਕੋਈ ਨਹੀਂ ਦੇਖ ਲੂੰ ਕਿਹੜਾ ਮੇਰਾ ਕਿਲਾ ਢਾਹ ਦੇਣਗੇ ਆ ਕੇ।